ਸੰਦੀਪ ਲੈ ਜਾਓ ਅੱਧਾ ਘੰਟੇ ਦੇ ਵਿੱਚ ਵਿੱਚ ਤਾਂ ਬਲੱਡ ਜ਼ਿਆਦੇ ਵਧਿਆ ਪਿਆ।
ਆ ਮਰ ਗਈ, ਆ ਮਾਰਤੀ ਮੇਰੀ ਮਾਂ, ਸਾਰੀ ਤੇਰੀ ਕਾਰ ਕਰਾਈ ਆ ਮੇਰਾ ਸਾਲਾ ਕੁੱਤਿਆ।
ਉਹ ਬਹਿ ਜਾ ਫਿਰ, ਨੂੰ ਲੈ ਜਾ।
ਲੈ ਜਾ ਹੁਣ, ਮੋੜ ਰੇੜਾ ਫਿਰ, ਹੁਣ ਕਾਹਤੇ ਲੈ ਜਾਏਗਾ ਇਹਨੂੰ?
ਮੈਂ ਤਾਂ ਯਾਰ ਬਾਈ।
ਮੋੜ ਮੋੜ ਰੇੜਾ ਮੋੜ।
ਤੂੰ ਹੀ ਬਹਿ ਜਾ ਯਾਰ।
ਬਹਿ ਜਾ ਸਾਲਾ, ਬਹਿ ਜਾ ਦਾ।
ਮੈਨੂੰ ਤੂੰ ਧੱਕੇ ਨਾਲ ਦਾਰੂ ਪਿਆਈ, ਮੇਰਾ ਤਾਂ ਨੇਮ ਤੜਵਾਤਾ। ਆ ਦੇਖ ਤੇਰਾ ਯਾਰ ਠੇਕੇ ਤੇ ਬੈਠਾ, ਤੇਰਾ ਯਾਰ ਕੱਲਾ ਬੈਠਾ ਠੇਕੇ ਤੇ ਤੇਰੇ ਤੋਂ ਬਿਨਾ। ਮੈਂ ਲੰਘਾ ਤਾਂ ਜ਼ਰੂਰ ਲਈ, ਪਰ ਮੈਨੂੰ ਸਵਾਦ ਨਹੀਂ ਆਇਆ ਦਾਰੂ ਦਾ ਤੇਰੇ ਬਿਨਾ ਯਾਰ।
ਜੋੜੀ ਹੋਣ ਕੇਰਾਂ ਜੀ ਨਮੇੜ ਦੇ ਕੰਮ ਗਾਹਾਂ ਨੂੰ ਅਸੀਂ ਲੰਘ ਜੀਏ ਬਾਹਰ ਚਾਰੇ ਵਗ ਜੀਏ, ਚਾਰੇ ਪਾਸੇ ਵਗ ਜੀਏ, ਅਸੀਂ ਬਾਹਰਲੇ ਦੇਸ਼ ਵਗ ਜੀਏ ਦੋਨੇ।
ਪੂਰੇ ਨੂੰ ਪਾ ਦਾਂਗੇ।
ਮੈਂ ਜਵਾਕਾਂ ਨੂੰ ਲੈ ਜਾ, ਚਾਹੇ ਆਪਾਂ ਨੂੰ ਤਾਂ ਮੁੰਡੇ ਦਾ ਵੀ ਲਾਲਚ ਨਹੀਂ, ਚਾਹੇ ਇੱਕ ਮੁੰਡਾ ਕਰਦੀ ਇੱਕ ਕੁੜੀ ਕਰਦੀ, ਬਾਬਾ ਬਣ ਕੇ ਮਤ ਚੋੜ ਏ ਮੇਰਾ ਮਾਲਕਾ।
ਕੱਟਾ ਤੇਰੀ ਮੈਂ ਲੱਤ ਤੋੜੂ ਜੇ ਦੁਬਾਰੇ ਉੱਥੇ ਇਹੀ ਜੀ ਗੱਲ ਕਰੀਏ ਨਾ। ਆਪਣੇ ਘਰ ਦੇ ਪਰਦੇ ਦਿੱਤੇ ਨੇ, ਤੇਰੀ ਮੈਂ ਲੱਤ ਤੋੜੂ ਉੱਥੇ।
ਉਹ ਮੈਂ ਹੁਣ ਕੀ ਕਰਾਂ, ਨਾਲ ਤਾਂ ਮੇਰਾ ਦਮ
ਜਮੀ ਸਾਹ ਛੱਡ ਗਈ ਬੀਬੀ। ਆ ਗਏ ਡਾਕਟਰ ਦੇ ਹੁਣ ਤਾਂ ਤੋਰੀ ਚੱਲ ਲਗਾ ਓਏ।
ਉਹ ਇਹਨੂੰ ਪਾਣੀ ਪੂਣੀ ਪਾ ਦੇ ਤੇ ਮੂੰਹ ਤੇ।
ਬੇਬੇ ਚੱਲ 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 ਤੋਰ ਲੈ ਯਾਰ ਇਹਨੂੰ, ਲਾ ਦੇ ਇੱਥੇ ਲਾ ਦੇ।
ਓਏ ਇਹ ਤਾਂ ਗੱਲਾਂ ਚਲੋ ਠੀਕ ਨੇ।
ਇੱਥੇ ਲਾ ਦੇ, ਮੈਂ ਡਾਕਟਰ ਨੂੰ ਲਿਆਉਣਾ ਸੱਦ ਕੇ, ਉਰੀ ਲਿਆਉਣਾ, ਉਰੀ ਲਿਆਉਣਾ ਸੱਦ ਕੇ। ਪੈਰ ਤੇ ਚੜੇਗਾ, ਖੜਾ ਲਾ ਉਰੀ, ਖੜਾ ਲਾ। ਪ੍ਰਦੀਪ ਆਈ ਯਾਰ ਮੜਾ ਜਾ, ਆਈ ਯਾਰ, ਮੇਰੀ ਬੀਬੀ ਨੂੰ ਪਤਾ ਨਹੀਂ ਕੀ ਹੋਊਗਾ ਯਾਰ।
ਦੇਖਾ। ਹਾਏ ਓ ਰੱਬਾ। ਸੰਦੀਪ।
ਉਹ ਥੱਲੇ ਲਾਓ ਇਹਨੂੰ।
ਬਾਕੀ ਗੱਲਾਂ ਤਾਂ ਠੀਕ ਨੇ, ਤੇਰਾ ਪਾਪਾ ਯਾਰ ਗਿਆ ਕਿੱਧਰ ਆ?
ਓਏ ਉਹਨੂੰ ਮਗਰੋਂ ਦੇਖਾਂਗੇ, ਮਰੂ ਖਪੂ ਫੇਰ ਦੇਖਦੇ ਇਹਨੂੰ, ਪਹਿਲਾਂ ਇਹਨੂੰ ਸਾਂਭ ਲੈ।
ਇਹਦਾ ਡਾਕਟਰ ਦੱਸੂ। ਡਾਕਟਰ ਦੇਖੀ ਯਾਰ।
ਦੇਖੀ ਮੜਾ ਬਲੱਡ ਬਲੁੱਡ ਦੇਖੀ ਯਾਰ ਚੈੱਕ ਕਰਕੇ ਕੀ ਹੋ ਗਿਆ ਇਹਨੂੰ, ਇੱਕੋ ਲਖਤ ਪਈ ਗਈ ਇਹ ਤਾਂ।
ਦੰਦਣ ਤਾਂ ਪੈ ਨਹੀਂ ਸਕਦੀ, ਇਹਦੇ ਮੁੱਲ ਦੇ ਦੰਦ ਨੂੰ ਤਾਂ ਅਸੀਂ ਕੱਢਤੇ ਸੀਗੇ।
ਪ੍ਰਦੀਪ ਆਹ ਕੁੱਤੇ ਬੰਦੇ ਨੇ ਇਹੀ ਜੀ ਗੱਲ ਕਰੀ ਆ, ਘਰੇ ਆ ਕੇ ਮੇਰੀ ਮਾਂ ਦੇ ਨਾਲ ਦੀ ਨਾਲ ਦੰਦਣ ਪੈ ਗਈ ਬਈ, ਉਹਦੀ ਡਿੱਗ ਗਈ ਇਹ ਤਾਂ।
ਉਹ ਵੀ ਮਰੀ ਜਾਂਦਾ ਹੈ।
ਉਹੀ ਕਿਉਂ ਮਰੀ ਜਾਂਦਾ?
ਡਾਕਟਰ ਦੰਦਣ ਨਹੀਂ ਪਈ ਯਾਰ, ਦੰਦ ਤਾਂ ਤੇ ਮੈਂ ਕੱਢਤੇ, ਮੁੱਲ ਦੇ ਦੰਦ ਤੇ ਇਹਦੇ ਸਾਰੇ। ਉਹੀ ਮਰੀ ਜਾਂਦਾ ਪਕਾਈ ਯਾਰ।
ਦੰਦਾਂ ਨਾਲ ਕੀ ਤਾਲੁਕਾਤ ਆ ਯਾਰ?
ਹੋ ਗਈ, ਤੁਸੀਂ ਤਾਂ ਬਾੜੀ ਕਾਲੀ ਕਰਕੇ ਰੇੜੇ ਦੀ ਪਾ ਲਿਆ, ਅੱਧਾ ਬਲੱਡ ਦਾ ਸੀਦਾ ਬਈ ਵਧਾਤਾ।
ਉਹ ਰੇੜੇ ਤੇ ਬਈ ਯਾਰ ਗੱਡੀ ਦੀ ਬੈਟਰੀ ਨਹੀਂ ਤੀ, ਬੈਟਰੀ ਗੱਗਾ ਲੈ ਗਿਆ ਯਾਰ ਮੇਰੇ ਵਾਲੀ ਗੱਡੀ ਦੀ।
ਵਧਿਆ ਪਿਆ ਤਾਂ।
ਬਲੱਡ ਵੱਧ ਗਿਆ।
ਹੋਰ ਬਾਲਾ ਵਧਿਆ ਪਿਆ ਯਾਰ।
ਫਿਰ ਹੁਣ ਹੀਲਾ ਬਾਈ ਇਹਦੇ ਗੱਡੀ।
ਬਾਈ ਗੋਲੀ ਗੋਲੀ ਦੇ ਦੇਣਾ ਤਾਂ ਸ਼ਹਿਰ ਲੈ ਜਾਓ ਯਾਰ, ਇਹਦਾ ਨਹੀਂ ਦਿਲ ਬਸ ਲਵੀ ਲੱਗਿਆ ਕੰਮ।
ਹੁਣ ਸ਼ਹਿਰ ਕਾਤੇ ਲੈ ਜਾਏਗਾ? ਲਿਆ ਗੱਡੀ ਹੁਣ ਕਿੱਥੋਂ ਲਿਆਏਗਾ?
ਮੈਂ ਗੋਲੀ ਦਿੰਨਾ, ਕੋਈ ਨਾ ਕੋਈ ਗੱਲ ਨਹੀਂ, ਘਾਬਰਨਾ ਇਹਨੂੰ, ਛੇਤੀ ਸ਼ਹਿਰ ਲੈ ਜਾਓ ਫਿਰ।
ਸ਼ਹਿਰ ਲੈ ਜੀ ਬਈ ਯਾਰ।
ਮਾੜਾ ਮੋਟਾ ਕੋਈ ਗੋਲੀ ਕਪਟਾ ਲੈ ਲੈ ਤੂੰ ਯਾਰ।
ਤੂੰ ਚਮਲਾਉਟ ਸਾਰਾ ਦਿਨ ਚਮਲਾਉਟ ਨਾ ਕਰਿਆ ਕਰ, ਮੈਂ ਤੈਨੂੰ ਦੱਸਤੀ ਗੱਲ, ਤੇਰੇ ਮੁੱਕੀਆਂ ਪੈਣਗੀਆਂ।
ਤੂੰ ਲਵੇ ਲੱਗ ਜਾ।
ਲਵੇ ਲੱਗ ਜਾ ਨਾਲੇ ਹੋਰ ਆ।
ਉਹ ਕਹੀਂ ਸਿਆਪੇ ਛੇੜੇ ਹੋਏ ਨੇ।
ਛੋਡੀ ਸਿਆਪੇ ਛੇੜੇ ਹੋਏ ਨੇ ਮੇਰੇ ਸਾਲੇ ਦੇ। ਹਾਂ ਦੋਜ ਨੂੰ ਚਾੜ ਤੇ।
ਬਾਪ ਤੇ ਛੇੜੇ ਹੋਏ ਨੇ, ਮੈਨੂੰ ਕਹਿੰਦਾ ਸਿਆਪੇ ਛੇੜੇ ਨੇ।
ਗੋਲੀ ਕੱਢ ਛੇਤੀ ਡਾਕਟਰਾ ਭਾਈ ਬਣ ਕੇ ਛੇਤੀ ਯਾਰ।
ਉਹ ਲਿਆ ਕਰਾਂ।
ਆ ਗਿਆ ਆ ਗਿਆ ਆ ਗਿਆ।
ਕਰਨ ਦੇਣੇ ਲਿਆ ਯਾਰ ਗੋਲੀ।
ਲੈ ਆ ਜਾ ਡਾਕਟਰ, ਆ ਜਾ ਕਰਾਂ, ਲੈ ਫੜਾਈ ਗੋਲੀ ਮੜੀ।
ਗੋਲੀ ਦੇ ਦੇ ਗੋਲੀ।
ਗੋਲੀ ਫੜਾ ਦੇ।
ਗੋਲੀ ਦੇ ਦੇ। ਆ ਗੋਲੀ ਲੈ ਲਾ ਮਾਤਾ, ਖੜੀ ਹੋ ਜਾ।
ਲੈ ਮਾਂ। ਇਹਨੂੰ ਤਾਂ ਪਤਾ ਨਹੀਂ ਕੁਛ, ਬਸ ਇਹਦਾ ਧੱਕੇ ਨਾਲ।
ਓਏ ਤੁਸੀਂ ਐਂ ਕਰੋ, ਛੇਤੀ ਸੰਦੀਪ ਲੈ ਜਾਓ ਇਹਨੂੰ, ਅੱਧਾ ਘੰਟੇ ਦੇ ਵਿੱਚ ਵਿੱਚ ਤਾਂ ਬਲੱਡ ਜ਼ਿਆਦੇ ਵਧਿਆ ਪਿਆ।
ਆ ਮਰ ਗਈ, ਆ ਮਾਰਤੀ ਮੇਰੀ ਮਾਂ, ਸਾਰੀ ਤੇਰੀ ਕਾਰ ਕਰਾਈ ਆ ਮੇਰਾ ਸਾਲਾ ਕੁੱਤਿਆ।
ਉਹ ਬਹਿ ਜਾ ਫਿਰ, ਨੂੰ ਲੈ ਜਾ।
ਲੈ ਜਾ ਹੁਣ, ਮੋੜ ਰੇੜਾ ਫਿਰ, ਹੁਣ ਕਾਤੇ ਲੈ ਜਾਏਗਾ ਇਹਨੂੰ?
ਮੈਂ ਤਾਂ ਯਾਰ ਬਾਈ।
ਮੋੜ ਮੋੜ ਰੇੜਾ ਮੋੜ।
ਤੂੰ ਹੀ ਬਹਿ ਜਾ ਯਾਰ।
ਬਹਿ ਜਾ ਸਾਲਾ, ਬਹਿ ਜਾ ਦਾ। ਮੋੜ ਹੁਣ।
ਉਹ ਮੈਂ ਤਾਂ ਹੁਣ
ਲਿਆ ਹੁਣ ਗੱਡੀ ਕਿੱਥੋਂ ਲਿਆਏਗਾ?
ਉਹ ਮੈਂ ਰੇੜੇ ਤੇ ਹੀ ਲੈ ਜੂ ਸਰਾਮ।
ਰੇੜੇ ਤੇ ਲਏਗਾ। ਬੀਬੀ ਬੀਬੀ ਗੱਲ ਤਾਂ ਸੁਣ ਲੈ ਬੀਬੀ।
ਘੰਟੇ ਚ ਸਰਾਮ।
ਦਾਰੇ ਉੱਤੇ ਆਵਾਂ ਤੇਰੇ ਚੱਲ ਕੇ, ਪਰ ਦੇ ਮੁਰਾਦਾਂ ਨਾਲ ਝੋਲੀਆਂ।
ਮੁੰਡੇ ਮੇਰੇ ਜੌੜੇ ਹੋ ਜਾਣ ਬਈ ਬਾਬਾ ਜੀ। ਤੁਰਿਆ ਗਾ, ਪੈਰ ਹੀ ਨਹੀਂ ਵੱਟਦੀ ਹੈਗੀ, ਝਾਂਜਰਾਂ ਪਾਈਆਂ ਨੇ ਗਾਹਾਂ।
ਤੁਰਦੀਆਂ ਨਿੱਕੀਆਂ ਨਿੱਕੀਆਂ ਕਿੱਕਰਾਂ ਜਿਹੀਆਂ ਕਿੰਨੀਆਂ ਹੋ ਰਹੀਆਂ ਨੇ, ਕੱਪੜੇ ਫਸਦੇ ਨੇ ਵਿੱਚੋਂ।
ਹਾਂ ਆਹੋ ਆਹੋ, ਆ ਜਾ ਆ ਜਾ, ਕਰਾ ਮੱਥਾ ਟੇਕਣਾ, ਛੇਤੀ ਕਰ।
ਕੀ ਗੱਲ ਬਾਬਾ ਫਿਰ ਵਗ ਜੂਗਾ ਕਿਤੇ? ਹੈ ਇੱਥੇ ਹੀ ਆ ਬਾਬਾ ਤਾਂ।
ਜਾਣ ਜੂਣ ਵਾਲੀ ਗੱਲ ਨਹੀਂ ਹੈਗੀ, ਸਾਡੇ ਤਾਂ ਇਹ ਰੀਤੀ ਰਿਵਾਜ ਆ, ਜੇ ਅਸੀਂ ਬਾਬੇ ਦੇ ਭੂਪ ਨੇ ਤੇ ਔਲਾਦ ਵਾਸਤੇ ਲੱਡੂ ਨਾ ਚੜਾਈਏ, ਸਮਝ ਫਿਰ ਪੀੜ੍ਹੀ ਗਾਹਾਂ ਵੱਧਦੀ ਨਹੀਂ ਹੈਗੀ। ਤੁਰਿਆ।
ਅੱਛਾ ਅੱਛਾ, ਬਸ ਮੱਥੇ ਟੇਕਣ ਨਾਲ ਪੀੜ੍ਹੀ ਗਾਹਾਂ ਵੱਧ ਜਾਂਦੀ ਹੈ।
ਹਾਂ, ਉਹ ਹੋਰ ਹੁਣ ਇਹਦਾ ਕੁੰਟਿਆ ਬਾਲਾ ਮਾੜਾ, ਜੇ ਨਾ ਇਹਨੂੰ ਮੰਨਿਆ ਤਾਂ ਰਾਤ ਨੂੰ ਢਾਊਗਾ ਫਿਰ, ਕਿਤੇ ਲਾਫੜੇ ਲਾਉਂਦਾ ਤਾਂ ਰਾਤ ਨੂੰ ਸੁੱਤੇ ਪਏ ਦੇ।
ਆਹੋ, ਹੋਰ ਵੀ ਰੀਤੀ ਰਿਵਾਜ ਹੋਣੇ ਗਾਹਾਂ।
ਹਾਂ ਹਾਂ,
ਮਾਰਿਆ ਮੈਨੂੰ ਰਾਣੀ ਹਾਰ ਪਾਇਆ ਤੇ ਨਾ 5 ਤੋਲਿਆਂ ਦਾ।
ਰੀਤੀ ਰਿਵਾਜ ਤਾਂ ਬਥੇਰੇ ਤੀ, ਕੰਗਣਾ ਖੇਡਣਾ ਤੀ, ਛੱਟੀਆਂ ਖੇਡਣੀਆਂ ਤੀਆਂ, ਤੂੰ ਤਾਂ ਕਲੇਸ਼ ਰੱਖਦੀਆਂ ਮੂਹਰੇ। ਹਾਂ, ਐਂ ਕਰ, ਆ ਲੈ ਫੜਾ ਭੂਪ ਨੇ, ਆ ਦੇ ਬਾਬਾ।
ਆਹੋ, ਰੱਖਦੀਆਂ ਕਲੇਸ਼। ਹਾਂ ਬਾਬਾ, ਆਹ ਬਾਬਾ ਹੈ।
ਨਾ ਕਿਆ ਹੋਰ ਹੋਣਾ। ਮੇਰੀ ਗੱਲ ਸੁਣ ਲੈ, ਜੋ ਵੀ ਸ਼ਬਦ ਸੋਚਣਾ ਮਤਲਬ ਕਿ ਬੋਲਣਾ, ਸੋਚ ਸਮਝ ਕੇ ਬੋਲੀ, ਠੀਕ ਹੈ? ਹਾਂ, ਐਂ ਕਰ, ਮੂਹਰੇ ਹੋ ਉਧਰ।
ਮੇਰੀ ਗੱਲ ਸੁਣ, ਆਪਦਾ ਮੱਥਾ ਆਪ ਟੇਕ ਲੈ। ਆ ਚੱਕ ਤੇਰੇ ਭੂਪਣੇ, ਮੈਂ ਤਾਂ ਕੋਈ ਨਹੀਂ ਮੱਥਾ ਮੁੱਥਾ ਟੇਕਦੀ।
ਹਾਏ ਨਹੀਂ ਤੇਰਾ ਬਾਈ ਜੇ ਬੇੜਾ, ਤੈਨੂੰ ਕਿਤੇ ਢੋਈ ਨਹੀਂ ਮਿਲਣੀ ਹੈਗੀ, ਐਡਾ ਉਹ ਕਰਦੀ ਹੈਗਾ ਭੂਪ ਨੇ ਚੱਕ।
ਹਾਂ
ਸਾਡਾ ਬਾਬਾ ਤੀ ਜਿਹੜਾ ਛੋਟੀ ਉਮਰ ਹੀ ਉਹ ਸੁਰਗਵਾਸ ਹੋ ਗਿਆ ਸੀਗਾ।
ਫਿਰ ਬਾਬਾ ਸੋਡਾ, ਮੇਰਾ ਕੀ ਬਾਬਾ, ਮੇਰੇ ਤਾਂ ਗਾਲ ਨਿਕਲਦੀ ਸੀ।
ਉਹ ਹੁਣ ਮੇਰੇ ਨਾਲ ਹੀ ਆ ਫਿਰ, ਤੂੰ ਵੀ ਆ ਫੜ।
ਮੈਂ ਕੋਈ ਨਹੀਂ ਤੇਰੇ ਨਾਲ ਹੈਗੀ। ਹਾਂ, ਮੈਂ ਤਾਂ ਭੰਗੀ ਲੈ ਲਿਆ, ਕਰਾ ਲਓ ਵਿਆਹ ਕਾਗਜੀ।
ਬਸ ਠੀਕ ਆ, ਖੜ ਜਾ ਫਿਰ। ਮੇਰਾ ਮਾਲਕਾ, ਆ ਭੂਪ ਨੇ ਤਾਂ ਬਾਬੇ ਦੇ ਊਂ ਆ ਗਏ ਸਮਝ, ਅਸੀਂ ਜਿਹੜੇ ਦਿੰਨੇ ਆ। ਆ ਲੱਡੂ ਆ ਕੇ ਲਾ ਦੇਣਾ ਉਹਦੇ, ਮੇਰਾ ਮਾਲਕਾ ਸੱਚਿਆ
ਕਾਹਦੇ ਨਾਲ ਆਉਂਦੇ ਹੈ?
ਸੁਣ ਲਈ ਤਾਂ ਤੇ ਆ ਪੁਕਾਰ।
ਬੇ ਮੇਰੀ ਗੱਲ ਤਾਂ ਸੁਣ ਲੈ।
ਖੜ ਜਾ, ਮੈਨੂੰ ਹੁਣ ਸਰਦਾ ਨਾ ਭੰਗ ਕਰ ਮੇਰੀ, ਮਿੰਟ ਦੋ ਖੜ ਜਾ। ਮੇਰਾ ਮਾਲਕਾ, ਜੋੜੀ ਹੋਣ ਕੇਰਾਂ ਚ ਹੀ ਨਮੇੜ ਦੇ ਕੰਮ, ਗਾਹਾਂ ਨੂੰ ਅਸੀਂ ਲੰਘ ਜੀਏ ਬਾਹਰ ਚ, ਚਾਰੇ ਵਗ ਜੀਏ, ਸਾਰੇ ਪਾਸੇ ਵਗ ਜੀਏ, ਅਸੀਂ ਬਾਹਰਲੇ ਦੇਸ਼ ਵਗ ਜੀਏ, ਦੋਨੇ ਮੈਂ ਜਵਾਕਾਂ ਨੂੰ ਲੈ ਜਾ।
ਲੈ ਕਤੂਰਿਆਂ ਨੂੰ ਪਾ ਦਾਂਗੇ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ
ਚਾਹੇ ਆਪਾਂ ਤਾਂ ਮੁੰਡਿਆਂ ਦਾ ਵੀ ਲਾਲਚ ਨਹੀਂ, ਚਾਹੇ ਇੱਕ ਮੁੰਡਾ ਕਰਦੀ ਇੱਕ ਕੁੜੀ ਕਰਦੀ, ਬਾਬਾ ਬਣ ਕੇ ਮਤ ਚੋੜ। ਏ ਮੇਰਾ ਮਾਲਕਾ, ਜੌੜੇ ਜਵਾਕ ਹੋ ਜਾਣ ਸਾਡੇ, ਜੌੜੇ ਜਵਾਕ ਹੋ।
ਆ ਜਾ ਆ ਜਾ, ਖਾ ਲੈ ਖਾ ਲੈ, ਆ ਜਾ ਆ ਜਾ।
ਉਹਨਾਂ ਫੜਾ ਦੇਗਾ ਤਾਂ ਦਰਵੇਸ਼ ਆਪੇ ਆ ਜਾਣਗੇ। ਇਹ ਤਾਂ ਹੁਣ ਐ ਹੋ ਗਈ ਗੱਲ।
ਉਹ ਦਿਖਾਉਂਦੇ ਨੇ। ਮੇਰੀ ਗੱਲ ਸੁਣੋ, ਬੱਚਿਆਂ ਵਾਲੀ ਦੇਖੀ ਖਾ ਲੂਗੀ।
ਪਹਿਲਾਂ ਜਦੋਂ ਸਾਡੇ ਦੂਜਿਆਂ ਦੇ ਵਿਆਹ ਹੋਏ ਸੀਗੇ, ਇਹ ਤਾਂ ਬਾਹਲੀ ਗਹਿਮਾ ਲੱਗਦੀ ਸੀ। ਹੁਣ ਸਾਡੇ ਸਰੀਕੇ ਕਬੀਲੇ ਚ ਮੈਂ ਹੀ ਅੜਿਆ ਹੋਇਆ ਸੀ, ਮੈਂ ਕਿਉਂਟਿਆ ਗਿਆ। ਹੁਣ ਗਾਹਾਂ ਨੂੰ ਆਪਾਂ ਲੋਹੜੀ ਨੂੰ ਇੱਥੇ ਆਪਾਂ ਚੌਲਾਂ ਦਾ ਕੜਾਹ ਕਢਾ ਦਾਂਗੇ ਬਾਬੇ ਨੂੰ।
ਦੇਖ ਲੈ ਤੁਹਾਡੇ ਸਰੀਕੇ ਵਾਲੇ ਵੀ ਕਿੱਡੇ ਹਰਾਮੀ ਨੇ ਹਨਾ, ਗਾਉਂ ਦੇ ਯਾਰ ਨੇ। ਜੇ ਤਾਂ ਗਾਉਂ ਤੀ ਬਾਬੇ ਤੇ ਮੱਥਾ ਟੇਕੀ ਗਏ, ਹੁਣ ਵਿਆਹ ਮਕਲਾਵੇ ਸਾਰਿਆਂ ਦੇ ਹੋ ਗਏ, ਮੁੜ ਕੇ ਬਾਬੇ ਤੇ ਕੋਈ ਖੜਿਆ ਨਹੀਂ ਆ ਕੇ। ਆ ਚੱਕ ਦੇ ਲੱਡੂ ਜੇ ਖਾਣੇ ਨੇ ਖਾ ਲੈ, ਨਹੀਂ ਇਹਨੂੰ ਪਾ ਦੇ। ਮੈਂ ਕਹਿੰਦੀ ਕੁੱਤੀ ਆ ਰਹੀ, ਇਹਨੂੰ ਪਾ ਦੇ।
ਹੇ ਬਾਬਾ ਸੱਚਿਆ, ਜੇ ਤਾਂ ਮੈਂ ਤੈਨੂੰ ਊਈਂ ਕਰਦਾ ਫਿਰਦਾ ਤਾਂ ਮੇਰੇ ਨਾਲ ਬਣਨਾ। ਜਿਵੇਂ ਇਹ ਤੀਵੀਂ ਤੈਨੂੰ ਐਂ ਕਹਿੰਦੀ ਆ ਨਾ ਵੀ ਇਹ ਊਈਂ ਤੁਰਿਆ ਫਿਰਦਾ, ਇਹ ਰਾਤ ਨੂੰ ਮੂੰਹ ਹੀ ਮੂੰਹ ਕੁੱਟੀ ਦਾ ਛੁੱਤੀ ਪਈ ਦਾ, ਇਹਨੂੰ ਤੜਕੇ ਨੂੰ ਮੇਰਾ ਛਾਲਾ ਪਾਛਾ ਸਜਾ ਦੀ ਇਹਦਾ ਮਾਰ ਮਾਰ ਲਫੇੜੇ।
ਤੇਰਾ ਨਾ ਕੁੱਟੇ, ਤੇਰਾ ਕੁੱਟੇ ਮੂੰਹ ਬੇਈਮਾਨ।
ਹਾਂ ਇਹ ਮੇਰਾ ਮਾਲਕਾ, ਮੇਰੇ ਮਾਲਕਾ, ਸੁਣ ਲੈ ਪੁਕਾਰ ਸੱਚੇ ਦਿਲ ਦੀ, ਭਰ ਦੇ ਔਲਾਦਾਂ ਨਾਲ ਝੋਲੀਆਂ।
ਹੋਰ ਮਾਲਕ ਤਾਂ ਬੇਲੀ ਬੈਠਾ, ਤੇਰੇ ਵਰਗੇ ਦੀ ਪੁਕਾਰ ਸੁਣੂਗਾ, ਉਹਨੂੰ ਕੰਮ ਹੈ ਨਹੀਂ ਨਾ ਹੋਰ ਕੋਈ।
ਆਇਆ ਪੁੱਤ ਓਏ, ਆਇਆ ਦਰਵੇਸ਼ ਨੇ, ਆ ਦੇ ਦੇਖ ਬਾਬੇ ਦੇ ਪੁੱਛ ਲਾ ਕੇ ਦੇਖ ਲੈ।
ਆਇਆ ਖਾ ਲੈ ਖਾ ਲੈ ਖਾ ਲੈ।
ਹਾਂ, ਐਂ ਕਰ ਫਿਰ, ਕੰਮ ਆਪਣਾ ਨਿਬੜ ਗਿਆ, ਮੱਥਾ ਮੈਂ ਤਾਂ ਟੇਕ ਲਿਆ ਮੇਰਾ ਮਾਲਕਾ।
ਕੀ ਹੋਗਾ? ਹਾਂ,
ਚੱਲ ਫਿਰ ਆਪਾਂ ਹੁਣ ਸਿੱਧਾ ਘਰੇ ਚੱਲਦੇ ਆਂ ਆਪਦੇ।
ਆਪਦੇ ਘਰੇ?
ਹਾਂ,
ਆਪਦਾ ਘਰ ਕਿਹੜਾ?
ਮੇਰੇ ਆਪਦੇ ਘਰੇ।
ਬਾਵੇ ਤੇਰੇ ਤੇਰੇ ਵਾਲੀ ਜਮੀ ਕਮਾਲ ਹੋਈ ਪਈ ਆ, ਟੁੱਟੇ ਛਿੱਤਰ ਵਾਂਗੂ ਵੱਧੀ ਜਾਨਾ ਗਾਹਾਂ ਦੀ ਗਾਂ।
ਹਾਂ,
ਤੇਰੇ ਘਰੇ ਕਿਵੇਂ ਖੱਕੜੀਆਂ ਲੈਣ ਜਾਣਾ? ਮੈਂ ਤਾਂ ਆਪਦੇ ਘਰੇ ਜਾਊਂਗੀ, ਤੂੰ ਜਾ ਆਪਦੇ ਘਰੇ।
ਮੇਰੀ ਗੱਲ ਸੁਣ ਲੈ, ਜੇ ਇੱਥੋਂ ਆਪਦੇ ਤੂੰ ਆਪਣੇ ਘਰੇ ਲੈ ਗਈ ਨਾ ਮੈਨੂੰ, ਮੇਰੇ ਛੜੇ ਦਾ ਨਹੀਂ ਪਤਾ ਰਾਹ 'ਚ ਹੀ ਕੁਛ ਨਾ ਕੁਛ ਹੋ ਜੇ, ਐ ਨਹੀਂ ਪਤਾ ਟਾਇਰੀ ਪਾਟ ਜੇ ਮੋਟਰਸਾਈਕਲ ਦਾ। ਇਹ ਪਤਾ ਬਾਲਾ ਕੁੰਟਿਆ ਮਾੜਾ, ਇਹ ਤਾਂ ਧਿਆ ਲੈ ਕੇਰਾਂ ਧਿਆਉਣਾ। ਮੈਂ ਤੈਨੂੰ ਐਂ ਕਹਿਣਾ, ਇਹ ਸਾਡੇ ਰਿਵਾਜ ਆ, ਇੱਥੋਂ ਮੱਥਾ ਟੇਕ ਕੇ ਅਸੀਂ ਸਿੱਧਾ ਘਰੇ ਜਾਂਦੇ ਆ। ਐਂ ਤਾਂ ਹੁਣ ਮੇਰੇ ਨਾਨਕੇ ਤੀ ਪਹਿਲਾਂ ਮੇਰੇ ਪਿਓ ਦਾਦੇ ਹੋਰੀ ਆਉਂਦੇ ਹੁੰਦੇ, ਮੇਰੀ ਮਾਂ ਕਲੇਸ਼ ਪਾਲਣੀ, ਮੈਂ ਤਾਂ ਪੇਕੀ ਜਾਣਾ ਨਾ। ਉਹ ਕਹਿੰਦੇ ਵੀ ਜਿੱਥੋਂ ਮੱਥਾ ਟੇਕ ਕੇ ਸਿੱਧਾ ਆਪਣੇ ਘਰੇ, ਫੇਰ ਚਾਹੇ ਦੁਬਾਰੇ ਆ ਜੀ, ਚਾਹੇ 2 ਦਿਨ ਲਾ ਜੀ। ਕੇਰਾਂ ਹੁਣ ਮੇਰੇ ਘਰੇ ਤੁਹਾਨੂੰ ਜਾਣਾ ਪਊਗਾ। ਆਪਾਂ ਤੇਲ ਚਵਾਈ ਦੀ ਵੀ ਰਸਮ ਨਹੀਂ ਕਰੀ, ਸਮਝ।
ਮੈਂ ਤਾਂ ਜਾਂਦੀ ਨਹੀਂ, ਮੈਂ ਤਾਂ ਤੁਹਾਡੇ ਘਰੇ ਜਾਂਦੀ ਨਹੀਂ। ਤੁਹਾਡਾ ਬਾਬਾ ਸੋਨੂੰ ਹੀ ਰੱਖੇ, ਮੇਰਾ ਕੀ ਲੱਗਦਾ ਤੁਹਾਡਾ ਬਾਬਾ?
ਦੇਖ ਲੈ ਫਿਰ ਰਾਤਾਂ ਨੂੰ ਸੁੱਤੀ ਉੱਠ ਉੱਠ ਰੋਵੇਂਗੀ, ਮੈਂ ਤੈਨੂੰ ਐਂ ਕਹਿਣਾ, ਫਾਇਦਾ ਨਹੀਂ ਉਹ ਗੱਲ ਦਾ। ਫਿਰ ਕਹੇਂਗੀ ਮੈਨੂੰ ਦੱਸਿਆ ਨਹੀਂ, ਐ ਨਹੀਂ ਪਤਾ ਫਿਰ ਰਾਤ ਨੂੰ 12:30 ਵਜੇ ਖਿੱਚੇ ਵੀ ਮੈਂ ਤਾਂ ਮੱਥਾ ਟੇਕਣਾ ਬਾਬੇ ਦੇ।
ਮੈਨੂੰ ਐਂ ਲੱਗਦਾ ਮੈਂ ਜ਼ਿੰਦਗੀ 'ਚ ਸਾਰਿਆਂ ਨਾਲੋਂ ਪਹਿਲਾ ਫੈਸਲਾ ਜਿਹੜਾ ਕੀਤਾ ਨਾ ਆਪ, ਉਹ ਵੀ ਗਲਤੀ ਕੀਤਾ।
ਹਾਂ ਹਾਂ, ਉਹ ਤਾਂ ਫਿਰ ਤੂੰ ਦੇਖਦੀ, ਉਹ ਤਾਂ ਕਹਿੰਦੀ ਮੈਂ ਬਾਹਰ ਜਾਣਾ ਹੈ, ਆ ਜਾ ਤੈਨੂੰ ਹੁਣ ਮੈਂ ਬਾਹਰ ਦਾ ਲਿਜਾਊਂਗਾ, ਪਹਿਲਾਂ ਆਪਾਂ ਆਪਦੇ ਘਰੇ ਚੱਲਦੇ ਆਂ, ਤੇਲ ਚਵਾਈ ਦੀ ਰਸਮ ਕਰਨੀ ਹੈ।
ਹਾਂ, ਉਹ ਤਾਂ ਨਾ ਦੰਦਲ ਜਿਹਾ, ਉਹ ਤਾਂ ਐਂ ਕਹਿਣਾ ਤੇ ਕਿ ਨਕਲੀ ਵਿਆਹ ਹੋਊਗਾ, ਫਿਰਦਾ ਹੋਰ ਪੁੱਛਾਈਆਂ ਮਾਰਦਾ।
ਓਏ ਗਾਤਕ ਦਾ ਅਸਲੀ ਨੇ।
ਹਾਂ, ਬੇਈਮਾਨਾ, ਜਾਣਦੇ ਜਾਣਦੇ ਮੈਂ ਤਾਂ ਕਹਿੰਦੀ ਤੇਰਾ ਭਰ ਕੇ ਬੜਾ ਡੁੱਬੇ ਹੈ ਜਿਹਦਾ। ਹਾਂ, ਕਾਹਨੂੰ ਰਹੀ ਕਾਸੇ ਜੋਗਾ, ਮੇਰੀ ਬਾਂਹ ਨਾ ਫੜਨ ਵਾਲੇ। ਮੈਂ ਤੈਨੂੰ ਦੱਸਾਂ, ਮੈਂ ਰੌਲਾ ਪਾ ਦੂੰ ਰੇ ਖੇਤ 'ਚ।
ਚੱਲ ਮੂਹਰੇ। ਮੈਂ ਤੇਰੀ ਮਾਸੀ ਮਾਸੀ ਕਰਕੇ ਇੱਜ਼ਤ ਕਰੀ ਜਾਂਦਾ, ਮੈਂ ਕਹਿੰਦਾ ਕਾਹਨੂੰ ਕਾਹਨੂੰ, ਹੁਣ ਕੋਈ ਇੱਜ਼ਤ ਨਹੀਂ, ਕੋਈ ਮਾਛੀ ਨਹੀਂ, ਬੰਦਿਆਂ ਵਾਂਗੂ ਮੂਹਰੇ ਲੱਗ ਜਾ।
ਮਾਸੀ ਕਰਕੇ ਤਾਂ ਇੱਜ਼ਤ ਤੂੰ ਕਰਦਾ ਨਹੀਂ ਹੈਗਾ। ਜੇ ਤੂੰ ਮੈਨੂੰ ਮਾਸੀ ਜੀ ਕਹੇ, ਮੈਂ ਨਾ ਤੇਰੀ ਇੱਜ਼ਤ ਕਰਾਂ।
ਹਾਂ ਮਾਸੀ ਯਾਰ ਦਾ ਰਿਸ਼ਤਾ ਹੀ ਨਹੀਂ ਹੈਗਾ ਹੁਣ, ਉਹ ਤਾਂ ਜਰਖ ਨੇ ਮਾਰਤੀ ਘੁੱਗੀ।
ਹਾਂ, ਕਿਉਂ ਨਹੀਂ ਬੇ? ਕੋਈ ਲਾਵਾਂ ਫੇਰੇ ਨਹੀਂ ਆਪਣੇ ਹੋਏ ਤੇ ਤਾਂ ਕਾਗਜ਼ ਦੀ ਘੁੱਗੀ ਮਾਰੀ ਤੀ।
ਮੇਰੀ ਗੱਲ ਸੁਣ ਲੈ, ਲਾਵਾਂ ਫੇਰੇ ਅੱਜ ਕੱਲ ਹਜੇ ਕੋਈ ਕੱਚੀ ਪੀਲੀ ਨਿਕਲ ਸਕਦੀ ਐ? ਜਿੱਥੇ ਕਾਨੂੰਨ ਦੀ ਸਟੈਂਪ ਲੱਗ ਗਈ, ਉਹ ਕੱਚੀ ਪੀਲੀ ਨੀ ਨਿਕਲ ਸਕਦੀ। ਤੇਰੇ ਛਾਇਨ ਹੋਏ ਹੋਏ ਨੇ, ਤੇਰਾ ਲੇਡੀ ਪੁਲਿਸ ਮੂੰਹ ਹੀ ਮੂੰਹ ਕੁੱਟੂ ਜੇ ਤੈਂ ਫਸ ਗਈ ਤੂੰ ਆਪਦੇ ਬਿਆਨਾਂ 'ਚ। ਮੈਂ ਤੈਨੂੰ ਦੱਸਤੀ ਗੱਲ, ਤੂੰ ਭਾਵੰਦੀ ਐ, ਤੂੰ ਭਾਵੰਦੀ ਐ ਤੂੰ।
ਅੱਛਾ, ਮੈਂ 420 ਦਾ 420 ਦਾ ਨਾ ਤੇਰੇ ਤੇ ਪਰਚਾ ਕਰੂੰ ਵੀ ਇਹਨੇ ਜਾਣ ਬੁੱਝ ਕੇ ਮੈਨੂੰ ਜਾਲ 'ਚ ਫਸਾਇਆ।
ਹਾਂ, ਕਿਉਂ ਕੀ ਗੱਲ ਨਿਆਣੀ ਦੀ ਤੂੰ ਜਾਲ 'ਚ ਫਸਣ ਨੂੰ?
ਹਾਂ ਹਾਂ, ਨਿਆਣੀ ਤੀ, ਮੈਨੂੰ ਕੀ ਪਤਾ ਤੀ, ਮੈਨੂੰ ਤਾਂ ਪੜ੍ਹਨਾ ਲਿਖਣਾ ਨਹੀਂ ਆਉਂਦਾ ਹੈਗਾ।
ਤੂੰ ਮੂਹਰੇ ਲੱਗ ਜਾ। ਹੋਰ ਕਾਹਨੂੰ ਨਹੀਂ ਛੈਨ ਤਾਂ ਪੰਜਾਬੀ 'ਚ ਕਰਕੇ ਆਈਆਂ ਉੱਥੇ, ਝੂਠ ਬੋਲਦੀਆਂ ਪੜਨਾ, ਫਿਰ ਬਿਨਾਂ ਪੜਨਾ ਲਿਖਣ ਦੀ ਕਰਤੇ ਛੈਨ ਉੱਥੇ।
ਹਾਂ, ਉਹ ਕੱਲੇ ਸਹਿ ਨਹੀਂ ਆਉਂਦੇ ਨੇ ਮੈਨੂੰ ਕਰਨੇ, ਹੋਰ ਨਹੀਂ ਪੜ੍ਹਨਾ ਆਉਂਦਾ।
ਹਾਂ ਹਾਂ, ਚੱਲ ਚੱਲ ਮੂਹਰੇ ਲੱਗ,
ਹਾਂ, ਮੈਂ ਤਾਂ ਕਹਿੰਦੀ ਤੇਰਾ ਬੇੜਾ ਬਹਿ ਜਾ ਕੰਜਰ ਦਾ।
ਮੋਟਰਸਾਈਕਲ ਤੇ ਬੈਠ ਮਗਰ, ਘਰੇ ਚੱਲਦੇ ਆਂ, ਤੇਲ ਚਵਾਈ ਰਸਮ।
ਹਾਂ, ਪਰ ਕੇ ਬੇੜਾ ਉੱਠ, ਮੈਂ ਨਹੀਂ ਜਾਂਦੀ ਤੁਹਾਡੇ ਘਰੇ ਘੁਰੇ। ਹਾਂ।
ਆ ਕੀ ਹੋ ਗਿਆ ਸੀਬੋ ਨੂੰ?
ਬੀਬੀ ਉਕਲੀ ਝੋਲੀ ਕਰ ਲੈ ਕੁੱਤਿਆ ਬੰਦਿਆ।
ਬੇ ਨਾਜਰਾ ਖੜ ਜਾ।
ਕੜਾਈ ਉਹ ਮੜਿਆ, ਕੜਾਈ ਕੜਾਈ।
ਹਾਂ ਸੀਬਾ, ਕੀ ਹੋ ਗਿਆ ਨੀ ਤੈਨੂੰ?
ਓ ਬੱਲੇ ਓ ਤੇਰੇ, ਬੱਲੇ ਓ ਤੇਰੇ, ਬੱਲੇ ਓ ਤੇਰੇ, ਦੇਖੋ ਕੰਮ ਇਹਨੂੰ ਕੀ ਹੋਇਆ? ਕੁਝ ਨਹੀਂ ਹੋਇਆ।
ਮੈਂ ਕੱਲ ਚੰਗੀ ਭਲੀ ਸੀ ਵੇ।
ਓਏ ਇਹ ਤਾਂ ਅੱਜ ਵੀ ਚੰਗੀ ਭਲੀ ਆ, ਇਹ ਤਾਂ ਪਲਸਣ ਦਬਾ ਕੇ ਲਿਆਇਆ ਸੀ ਇਹਨੂੰ, ਇਹ ਤਾਂ ਤੁਰਿਆ ਨਹੀਂ ਗਿਆ ਤਾਂ ਰੇੜੇ 'ਚ ਪਾ ਲਈ।
ਕਿਉਂ ਭਕਾਈ ਮਾਰਦਾ ਓਏ? ਕਿਉਂ ਭਕਾਈ ਮਾਰੀ ਜਾਂਦਾ?
ਉਹ ਮੈਂ ਤਾਂ ਗੱਲ ਟਾਲਦਾ ਯਾਰ,
ਮੇਰੀ ਗੱਲ ਸੁਣ ਲੈ, ਮੇਰੀ ਮਾਂ ਨੂੰ ਤਾਂ ਮਗਰੂ ਦੇਖਾਂਗੇ, ਪਹਿਲਾਂ ਤੈਨੂੰ ਨਾ ਸੁਧਾਰਨਾ ਪੈ ਜੇ ਕਿਤੇ।
ਮੈਂ ਮਹਾ ਕਿਤੇ ਚੱਲ ਬਸੀ ਮੇਰੇ ਨਾਲ ਦੀ ਮੈਂ
ਚੱਲ ਬਸੀ, ਤੂੰ ਨਾ ਚੱਲ ਬਸੇ, ਚੰਗੀ ਭਲੀ ਨੂੰ ਮਾਰੀ ਜਾਂਦੀ ਐ।
ਲੈ ਜੋ ਘਰੇ ਜਾ।
ਕੀ ਇਹਦਾ ਬੜਾ ਬਲੱਡ ਜਿਹਾ ਵੱਧ ਗਿਆ ਸੀਗਾ।
ਚੱਲ ਓਏ ਹੱਕ ਰੜਾਕ।
ਹਾਂ, ਚੱਲਣਾ ਤਾਂ।
ਅੱਛਾ ਲੈ ਨਾ ਪਤਾ ਪੱਕ ਜੂ।
ਓਏ ਟਾਈਮ ਨਹੀਂ ਹੈਗਾ ਆਪਣੇ ਕੋਲ, ਤੋਰ ਲੈ। ਇਹ ਤਾਂ ਲਾਵਾ ਉਤਰੀ ਐ, ਪਤਾ ਲੱਗ ਗਿਆ ਹੁਣ ਸਾਰੇ ਪਿੰਡ ਚ ਗਾਹ ਪਾ ਦੂ ਏ। ਚੱਲ ਚੱਲ ਤੋਰੀ ਚੱਲ। ਉਹ ਕੁਛ ਨਹੀਂ ਹੋਇਆ ਮੇਰੀ ਮਾਂ ਨੂੰ, ਕਿਤੇ ਗਾਹ ਪਾ ਦੇ। ਤੋਰੀ ਚੱਲ ਓਏ।
ਮੈਂ ਕੀ ਕਹਿਨੀ, ਆ ਜਾ।
ਸਾਨੂੰ ਸਾਰੀ ਜ਼ਿੰਦਗੀ ਸੱਜਣਾ ਵੇ ਤੇਰੀ ਘਾਟ ਰੜਕਦੀ ਰਹਿਣੀ ਏ। ਜੱਟਾ, ਤੂੰ ਮੈਨੂੰ ਰਾਤ ਦਾ ਨਹੀਂ ਸੀ ਆਇਆ, ਨਾ ਮੈਨੂੰ ਤੂੰ ਦੱਸ ਕੇ ਗਿਆ। ਤੇਰੇ ਗਮ 'ਚ ਦੇਖ ਲੈ, ਤੇਰੇ ਯਾਰ ਨੇ ਕਿੰਗ ਗੋਲਡ ਦਾ ਅਧੀਆ ਪੀਤਾ ਗਾ, ਪਤਾ ਨਹੀਂ ਪਊਆ ਪੈਂਦੀ, ਪਤਾ ਨਹੀਂ ਅਧੀਆ। ਮਹਿੰਗੀ ਦਾਰੂ ਪੀਤੀ ਆ ਤੇਰੇ ਜਾਣ ਦੇ ਗਮ 'ਚ ਯਾਰਾ। ਤੈਨੂੰ ਲੱਭੂ ਮੈਂ, ਆਪ ਖੁਦ ਲੱਭੂ ਮੈਂ। ਯਾਰ ਮਾਰ ਕਰਨ ਵਾਲੇ ਨੂੰ ਐਸੀ ਸਜ਼ਾ ਦਿਊ, ਸੱਤ ਪੀੜ੍ਹੀਆਂ ਯਾਦ ਰੱਖਣਗੀਆਂ। ਯਾਰ ਮਾਰ ਕਰਨ ਵਾਲਾ ਯਾਰ ਮਾਰ ਹੀ ਕਰ ਸਕਦਾ, ਬਾਹਰ ਨਹੀਂ ਕਰ ਸਕਦਾ। ਜਿਉਣੇ ਮੋੜ ਨੇ ਆਖਿਆ ਸੀ ਯਾਰ, ਆਪਾਂ ਜਦੋਂ BCR ਲਾ ਕੇ ਦੇਖੀ ਤੀ, ਬਾਬਾ ਦੱਸ ਕੇ ਜਾਂਦਾ ਓਏ, ਦੱਸ ਕੇ ਬਾਈ ਦਾ ਮੈਨੂੰ ਐਡੀ ਕਿੱਡੀ ਕੁ ਗੱਲ ਹੋ ਗਈ ਤੀ। ਲੱਖੀ ਘਰ ਬਾਸ ਲੱਖੀ ਪੱਟੇ ਜਾਂਦੇ ਨੇ, ਪਰ ਉਹ ਬੇਈਮਾਨ ਕੁੱਤੇ ਬੰਦੇ ਨੇ ਜਿਹੜਾ ਮਾਸੀ ਨਾਲ ਵਿਆਹ ਕਰਾ ਕੇ ਨਾ, ਮੈਂ ਤੈਨੂੰ ਦੱਸ ਨਹੀਂ ਸਕਦਾ, ਮੈਨੂੰ ਵੀ ਬਾਹਲਾ ਗਮ ਹੈ ਇਸ ਚੀਜ਼ ਦਾ। ਪਰ ਯਾਰਾ ਤੂੰ ਆ ਜਾ ਜਿੱਥੇ ਵੀ ਹੈ, ਜਿੱਥੇ ਵੀ ਹੈ ਆ ਜਾ, ਮੇਰਾ ਸਰਦਾ ਨਹੀਂ। ਮੈਨੂੰ ਤੂੰ ਧੱਕੇ ਨਾਲ ਦਾਰੂ ਪਿਆਈ, ਮੇਰਾ ਤਾਂ ਨੇਮ ਤੜਵਾਤਾ। ਆ ਦੇਖ ਤੇਰਾ ਯਾਰ ਠੇਕੇ ਤੇ ਬੈਠਾ, ਤੇਰਾ ਯਾਰ ਕੱਲਾ ਬੈਠਾ ਠੇਕੇ ਤੇ ਤੇਰੇ ਤੋਂ ਬਿਨਾ। ਮੈਂ ਲੰਘਾ ਤਾਂ ਜ਼ਰੂਰ ਲਈ, ਪਰ ਮੈਨੂੰ ਸਵਾਦ ਨਹੀਂ ਆਇਆ ਦਾਰੂ ਦਾ ਤੇਰੇ ਬਿਨਾ ਯਾਰਾ। ਤੂੰ ਬਸ ਆ ਜਾ ਹੁਣ ਜੱਟਾ, ਜਿੱਥੇ ਵੀ ਹੈ ਗੁੱਸੇ ਗਿੱਲੇ ਛੱਡ ਦੇ। ਰਾਤ ਮੈਂ 3 ਘੰਟੇ ਸਿਵਿਆਂ 'ਚ ਵੀ ਬੈਠਾ, ਮੈਂ ਇੱਥੇ ਹੋਏਗਾ, ਉੱਥੇ ਵੀ ਨਹੀਂ ਸੀ ਤੂੰ। ਮੈਂ ਤੈਨੂੰ ਨਾਲੇ ਤੇ ਵੀ ਦੇਖ ਕੇ ਆਇਆ, ਖੇਤ ਵੀ ਦੇਖਿਆ ਤੈਨੂੰ। ਪ੍ਰੀਤੋ ਨੂੰ ਦੇਖਣ ਤੋਂ ਬਾਅਦ ਤੂੰ ਮੈਨੂੰ ਕਿਤੇ ਨਹੀਂ ਮਿਲਿਆ। ਬਾਹਲੀ ਗੱਲ ਕੀ, ਮੈਂ ਤੈਨੂੰ ਸਰਕਾਰੀ ਟੱਟੀਆਂ 'ਚ ਵੀ ਦੇਖ ਕੇ ਆਇਆ, ਉੱਥੇ ਵੀ ਨਹੀਂ ਸੀ ਤੂੰ। ਯਾਰ ਆ ਮੇਰੀ ਗੱਲ ਸੁਣ ਲਾ, ਮੈਂ ਤੇਰੇ ਨਾਲ ਆ ਓਏ, ਆਪਾਂ ਤੇਰੇ ਨਾਲ ਆ। ਬੰਦਾ ਮਾਰਨਾ ਅੱਜ ਮਾਰ ਦਿਆਂਗੇ, ਬਾਅਦ ਤੂੰ ਆ ਜਾ। ਮੈਂ ਹੁਣ ਘਰੇ ਜਾਣਾ, ਮੈਂ ਘਰੇ ਆ ਕੇ ਕੋਈ ਗੱਲ ਕਹੂੰ ਵੀ ਜਿਹਨੇ ਮੇਰੇ ਨਾਲ ਤੁਰਨਾ ਕੱਫਣ ਬੰਨ ਕੇ ਤੁਰਿਓ। ਜੇ ਤਾਂ ਤੂੰ ਮੂਹਰੇ ਟੱਕਰ ਗਿਆ ਤੈਨੂੰ ਹਿੱਕ ਨਾਲ ਲਾ ਲੂੰ, ਜੇ ਰਾਮਾ ਟੱਕਰ ਗਿਆ ਤਾਂ ਉਹਦਾ ਗਲ ਲਾ ਦੂੰ। ਬਸ ਮੇਰੇ ਕੋਲੇ ਗੱਲਾਂ ਦੋ ਨੇ ਜੱਟਾ। ਆ ਗਿਆ ਬਸ ਮੈਂ, ਆ ਦੇਖ ਲੈ, ਤੂੰ ਮੂੰਹ ਨੂੰ ਲਾ ਲਾ, ਕਰਦੀ ਪਿਉ ਤੈਨੂੰ ਆ ਸਹੀ। ਆ ਗਿਆ ਮੈਂ ਘਰੇ ਜਾ ਕੇ ਤਲਾਹ ਲਾ ਦਿੰਦਾ। ਤੇਰੇ ਬਿਨਾਂ ਮਨ ਨਹੀਂ ਕਰਦਾ ਦਾਰੂ ਪੀਣ ਦਾ। ਪੈਸੇ ਹੈਗੇ ਤੀ ਮੇਰੇ ਕੋਲੇ ਅੱਜ, ਲਿਆਉਂਦਾ ਪਾਉਣਾ ਦੀ ਕਿਸੇ ਦੇ ਮੈਂ ਪਾਇਆ ਨਹੀਂ, ਪਰ ਤੇਰੇ ਬਿਨਾਂ ਮਨ ਨਹੀਂ ਕਰਦਾ ਜੱਟਾ ਦਾਰੂ ਪੀਣ ਦਾ।
ਭੈਣ ਜੀ, ਮਾੜਾ ਮੋਟਾ ਤਾਂ ਹੰਗਾਰਾ ਭਰ ਦੋ, ਤੁਸੀਂ ਤਾਂ ਜਮੀ ਟੋਬਾ ਖਾ ਗਏ।
ਮੈਂ
ਕਰਨੈਲ ਕੀ ਕਿੱਥੋਂ ਲਿਆਵਾਂ ਕਰ? ਉਹ ਤਾਂ ਮੈਂ ਤਾਂ ਚੌੜ ਕਰਦਾ ਸੀ, ਕੁਛ ਨਹੀਂ ਹੋਇਆ। ਕਰਨੈਲ ਤਾਂ ਉਹਦੇ ਨਾਲ ਗਿਆ, ਜਿੰਦਰ ਨਾਲ ਖੇਤ ਆ। ਉਹ ਕਿੱਥੋਂ ਲਿਆਵਾਂ ਹੁਣ ਮੈਂ ਕਰਨੈਲ? ਇੱਕ ਤਾਂ ਇਹ ਅੱਡ ਯਾਰ ਬੁੜੀ ਜੀ।
ਅੰਬਾ।
ਹਾਂ ਬਾਈ।
ਫੁੱਫੜਾ, ਮੈਂ ਤਾਂ ਲਾਂਬਾ ਲੈ ਕੇ ਆਈ ਸੀਗੀ।
ਲਾਂਬਾ ਕਿਹੜਾ? ਲਾਂਬਾ ਤਾਂ ਤੇਰੇ ਸਿਰ ਤੇ ਹੋ ਗਿਆ ਬਾਈ, ਆ ਤੇਰੇ ਬੰਦੇ ਨੇ ਚੰਦ ਚਾੜਤਾ।
ਕੀ ਗੱਲ ਹੋ ਗਈ?
ਰਾਤ ਕਰਨੈਲ ਨਾਲ ਤੀਗਾ ਬਾਈ, ਦਾਰੂ ਪਹਿਲਾਂ ਪੀ ਕੇ ਖਬਰਾਂ ਕਿੱਧਰ। ਮੈਂ ਤਾਂ ਐ ਸੁਣਿਆ ਜੱਟ ਤੇ ਸੀਰੀ ਦੀ ਤਾਂ ਮਾੜੀ ਹੁੰਦੀ ਆ ਭਾਈ ਦੁਸ਼ਮਣੀ, ਮੈਨੂੰ ਤਾਂ ਐ ਲੱਗਦਾ ਹੁੰਦਾ ਮਾਰ ਕੇ ਦੱਬਤਾ ਕਾਸੇ ਚ।
ਹੋਰ ਫੁੱਫੜਾ, ਐਵੇਂ ਵਾਧੂ ਦੀਆਂ ਗੱਲਾਂ ਕਰੀ ਜਾਂਦਾ ਵੀ ਅੱਗੇ ਜਿੰਦਰ ਬੰਦੇ ਮਾਰ ਕੇ ਰੋਟੀ ਖਾਂਦਾ, ਗੱਲਾਂ ਦੇਖ ਲਾ।
ਉਹ ਭਾਈ ਕੀ ਭਰੋਸਾ ਬਾਈ ਕਿਸੇ ਦਾ ਇੱਥੇ, ਕੀ ਪਤਾ ਦਾਰੂ ਪਹਿਲਾਂ ਪੀ ਕੇ ਬੰਦੇ ਨੂੰ ਕੀ ਪਤਾ ਲੱਗਦਾ।
ਅੰਬੋ ਨੂੰ ਕੀ ਹੋ ਗਿਆ?
ਅੰਬੋ ਨੂੰ ਕੀ ਹੋਣਾ ਹੈ, ਅੰਬੋ ਤਾਂ ਹੌਲ ਪੈ ਗਿਆ। ਇਹ ਤਾਂ ਸਾਨੂੰ ਐ ਲੱਗਦਾ ਬਚਦੀ ਨਹੀਂ ਹੈਗੀ। ਅਸੀਂ ਸਾਡੇ ਪਿੰਡ ਹੋ ਗਈ ਤੀ ਬਾਈ ਇੱਕ ਬੁੜੀ।
ਅੱਛਾ।
ਹਾਂ, ਉਹਦੀਆਂ ਲੱਤਾਂ ਖੜ ਗਈਆਂ, ਪਿੰਡ ਵਾਲੇ ਡਾਕਟਰ ਨੇ ਪੀਜੀਆਈ ਦਾ ਪਰਚਾ ਕੱਟਤਾ।
ਅੱਛਾ, ਫੇਰ?
ਹਾਂ, ਫੇਰ ਕੀ, ਉੱਥੇ ਉਹਨਾਂ ਨੇ ਲੱਤ ਕੱਟਤੀ ਪੀਜੀਆਈ ਵਾਲਿਆਂ ਨੇ।
ਅੱਛਾ।
ਐਦੂ ਬਾਅਦ ਚੋਂ ਭਾਈ ਬੁੜੀ ਤਾਂ ਮਰ ਗਈ। ਉਹ ਤਾਂ ਲਿਫਾਫਿਆਂ 'ਚ ਬੰਨ ਕੇ ਡਾਕਟਰਾਂ ਨੇ ਪਿੰਡ ਤੋਰਤੀ। ਫਿਰ ਪਿੰਡ ਆ ਕੇ ਉਹ ਕਹਿੰਦੇ ਭਾਈ ਤਾਂ ਦਾਹ ਕਰਦੇ ਆ। ਫਿਰ ਜਦੋਂ ਦਾਹ ਕਰਨ ਵਾਸਤੇ ਲਿਫਾਫਿਆਂ 'ਚੋਂ ਕੱਢੀ ਬੁੜੀ, ਉਹਦੀ ਤਾਂ ਲੱਤ ਨਾ ਜੀ।
ਫੋਟ।
ਰੌਲਾ ਪੈ ਗਿਆ, ਚੱਕ ਲੋ ਚੱਕ ਲੋ ਹੋ ਗਈ, ਕਹਿੰਦੇ ਲੱਤ ਕਿੱਧਰ ਗਈ। ਫਿਰ ਦੋ ਜਣੇ ਮੋਟਰਸਾਈਕਲ ਤੇ ਗਏ, ਲੱਤ ਲਿਆਈ ਚੱਕ ਕੇ ਬਈ ਉੱਥੋਂ ਮੋਟਰਸਾਈਕਲ ਦੇ ਵਿਚਾਲੇ ਧਰ ਕੇ ਲਏ।
ਹਾਂ, ਐਡਾ ਕੰਮ ਹੋ ਗਿਆ ਫੁੱਫੜਾ।
ਹੋਰ ਬਾਲਾ ਵਾਧਾ ਵੱਧ ਗਿਆ ਤੇ ਹੁਣ ਇਹਦਾ ਵੀ ਅਸੀਂ ਪ੍ਰਦੀਪ ਡਾਕਟਰ ਨੇ ਪਰਚਾ ਕੱਟ ਦਿੱਤਾ ਇਹਦਾ ਪੀਜੀਆਈ ਦਾ, ਸਿੱਧਾ ਇਹਨੂੰ ਲੈ ਕੇ ਜਾਵਾਂਗੇ। ਹੈ ਨਾ ਤੇਰੀ ਨੀ ਲੱਤ ਕੱਟਦੇ ਭੈਣ ਜੀ, ਤੇਰੀ ਲੱਤ ਨਹੀਂ ਕੱਟਦੇ ਹੈਗੇ ਉਹ। ਆਪਣਾ ਤਾਂ ਰੋਗ ਹੋਰ ਹੈ, ਉਹਦੇ ਤਾਂ ਲੱਤਾਂ ਜੁੜ ਗਈਆਂ ਸੀਗੀਆਂ, ਆਪਣਾ ਤਾਂ ਸਰੀਰ 'ਚ ਕੁਛ ਹੈ ਵੀ ਨਹੀਂ ਕੰਮ ਦਾ, ਕੀ ਕੱਟਣਗੇ ਉਹ। ਹੈ ਕੱਲੇ ਦੰਦ ਦੰਦ ਤੇ ਉਹ ਕੱਢ ਕੇ ਗਲਾਸ 'ਚ ਧਰਤੇ ਸੀ ਨੇ। ਭਾਈ ਮੇਰੀ ਗੱਲ ਸੁਣ ਲੈ, ਇਹ ਤਾਂ ਹੁਣ ਤੁਹਾਡੇ ਜਿੰਦਰ ਦੇ ਗਲ ਪਊਗਾ ਕੇਸ।
ਜਿੰਦਰ ਦੇ ਕੀ ਗੱਲ ਪਊ ਫੁੱਫੜਾ? ਜਿੰਦਰ ਤਾਂ ਆਪ ਨਹੀਂ ਥਿਆਉਂਦਾ ਮੈਨੂੰ।
ਤੇ ਹੁਣ ਦਾ ਕੀ ਆ ਬਾਈ, ਕਤਲ ਕਰਕੇ ਭੱਜ ਗਿਆ ਉਹ।
ਖਬਰਾਂ ਕਿੱਧਰ ਲੰਘ ਗਿਆ। ਕਾਤਲ ਕੁਤਲ ਕੋਈ ਨਹੀਂ ਕੀਤਾ ਨਾਲੇ ਉਹਨੇ।
ਉਹੀ ਤਾਂ ਗੱਲ ਹੈ। ਹੈਂ ਕੀਤਾ ਬਈ, ਕਰਿਆ।
ਕਾਤਲ ਕੁਤਲ ਕੋਈ ਨਹੀਂ ਕਰਦਾ ਉਹ।
ਹੋਰ ਹੁਣ
ਉਹ ਤਾਂ ਮੈਨੂੰ ਪੀ ਕੇ ਦਾਰੂ ਜਾ ਕੇ ਉੱਥੇ ਮੈਨੂੰ ਕੁੱਟਣ ਬਹਿ ਗਿਆ ਸੀਗਾ ਕੱਲ।
ਉਹ ਤਾਂ ਫਿਰ ਹਰਖ ਹੋ ਗਿਆ ਨਾ ਉਹਨੂੰ, ਐ ਹੋ ਗਿਆ ਵੀ ਇੱਕ ਬੰਦਾ ਹੋਰ ਮਾਰੂ, ਬਚ ਕੇ ਰਹੀ ਬਾਈ। ਉਹਦਾ ਤਾਂ ਦੰਦਾ ਹੱਲ ਗਿਆ, ਦੁਬਾਰੋਂ ਦਾਰੂ ਪੀਣ ਲੱਗ ਗਿਆ ਤਾਂ।
ਉਹੀ ਕਹਿੰਦੀ ਆ ਫੁੱਫੜਾ, ਮੈਂ ਤਾਂ ਐ ਕਹਿਣ ਆਈ ਸੀਗੀ ਵੀ ਭਾਈ 10,000 ਰੁਪਇਆ ਮੈਥੋਂ ਲੈ ਲਓ, ਹਾੜੇ ਹੱਥ ਬਣਾ ਲਓ, ਉਹਨੂੰ ਤਾਂ ਉੱਥੇ ਹੀ ਛੱਡਿਆ ਉਹ ਦੁਬਾਰੇ ਸੈਂਟਰ 'ਚ।
ਹਾਂ, ਕੱਲੇ 10,000 ਨਾਲ ਪੈਂਡਾ ਨਹੀਂ ਛੁੱਟਣਾ ਬਾਈ, 10-15 ਲੱਖ ਦੇਣਾ ਪਊ ਇਹਨਾਂ ਦਾ, ਕਰਨਾ ਮਾਰਤਾ ਉਹਨੇ।
ਲੈ ਉਹਨੇ ਕਿੱਥੋਂ ਦਾ ਬਾਬੇ ਨੇ ਸਾਹੀ ਸਾਹ ਲੈਂਦਾ, ਉਹਨੇ ਕਿੱਥੋਂ ਮਾਰਤਾ? ਉਹੀ ਗੱਲਾਂ ਬਣਾਈ ਜਾਂਦਾ ਫੁੱਫੜਾ ਤੂੰ ਵੀ।
ਇਹ ਤਾਂ ਹੀ ਹੁੰਦਾ, ਜਿਹਦੇ ਨਾਲ ਵੱਧ ਪਿਆਰ ਹੁੰਦਾ ਬੰਦਾ ਉਸੇ ਦੀ ਗੱਲ ਘੋਟਦਾ।
ਉਹ ਤਾਂ ਭੱਜਿਆ ਫਿਰਦਾ ਲੱਭਦਾ।
ਹਾਂ, ਹੁਣ ਖਬਰ ਆ ਹੁਣ। ਹਾਂ ਹੈ ਕਾਹਨੂੰ, ਮੈਂ ਤਾਂ ਉਹੀ ਕਹਿਣਾ ਇਹਨੂੰ
ਕਰਨੈਲ ਮਾਰਤਾ। ਕਾਹਨੂੰ ਅੰਬੋ, ਉਹੀ ਪਕਾਈ ਮਰੀ ਜਾਂਦਾ ਫੁੱਫੜਾ।
ਕਾਹਨੂੰ ਕਾਹਨੂੰ ਮਾਰਿਆ ਨਹੀਂ ਹੈਗਾ ਉਹ ਤਾਂ ਊਂ ਉਹ। ਬਾਈ ਮੇਰੀ ਗੱਲ ਸੁਣ, ਤੂੰ ਵਗ ਜਾ, ਆ ਬੰਨੇ ਤੇਰੇ ਮੂਹਰੇ ਹੱਥ ਆ, ਬੈੜੇ ਜਿਹਨੂੰ ਟੱਕਰ ਦੇ ਨਾਲ ਜਾ ਭੱਜ।
ਚੱਲ ਕੋਈ ਨੀ, ਉਹਨੂੰ ਤਾਂ ਮੈਂ ਡੱਕਰ ਦੂੰਗੀ, ਪਰ ਮੇਰੀ ਗੱਲ ਤੇ ਗੌਰ ਕਰੀ।
ਹਾਂ, ਗੌਰ ਕਈ ਕਰੀਏ ਤੂੰ, ਕਮਾਲ ਦੀ ਗੱਲ ਆ, ਬੁੜੀ ਮਰਨ ਵਾਲੀ ਹੋ ਰਹੀ ਆ। ਸੰਦੀਪ ਤਾਂ ਬੈਟਰੀ ਲੈਣ ਗਿਆ, ਗੱਡੀ ਨਹੀਂ ਸਟਾਰਟ ਹੁੰਦੀ ਤਾਂ ਬਿੰਦ ਝੱਟਦੀ ਆ, ਤਾਂ ਜਾਣਿਆ ਪੀਜੀ ਲੈ ਕੇ ਇਹਨੂੰ।
ਚੱਲ ਕੋਈ ਨੀ, ਇਹ ਤਾਂ ਠੀਕ ਹੋ ਜੂਗੀ, ਐਵੇਂ ਹੌਲ ਨਾ ਪਾ ਤੂੰ ਮੇਰੇ।
ਆ ਕੇ ਹੋਰ ਹੀ ਗੱਲਾਂ ਲੈ ਆ ਕੇ 10,000 ਲੈ ਲਓ, ਸਾਡੇ ਜਿੰਦਰ ਨੂੰ ਹੀ ਛੱਡਿਓ। ਲੈ ਗੱਲਾਂ ਕੀ ਹੋਈਆਂ ਪਈਆਂ ਨੇ, ਕਹਨੂੰ ਲੈ ਉੱਥੇ ਛੱਡਿਓ। ਭੈਣ ਜੀ ਮੈਂ ਤਾਂ ਉਹੀ ਚੌੜ ਕਰਦਾ ਤੇ ਉਹਨੂੰ ਡਰਾਉਂਦਾ ਸੀਗਾ। ਹੈ
ਹੁਣ ਕਰਨੈਲ ਕਦੋਂ ਆਊਗਾ?
ਆਉਣ ਵਾਲਾ ਬੱਸਾ।
ਆਉਣ ਵਾਲਾ ਹੈ।
ਕਿੱਥੇ ਚੱਲ ਕੇ ਤਾਂ ਤੇਲ ਚ ਵਾੜਿਆ। ਉਤਰੋ ਉਤਰੋ ਜੀ ਉਤਰੋ, ਹੋਣਾ ਹੋ ਜਾ, ਟ੍ਰੈਫਿਕ ਬਹੁਤ ਆ ਸਾਡੀ ਸੜਕ ਤੇ।
ਹੁਣ ਕਿੱਥੇ ਲਿਆ ਕੇ ਖੜਾਤੀ?
ਇਹ ਆਪਣਾ ਛੌਰਾ ਘਰ ਆ ਗਿਆ ਜੀ ਤੁਹਾਡਾ ਇਹ। ਖੜ ਜਾ, ਇੱਥੇ ਹੀ ਖੜ ਜਾ।
ਕਿਉਂ?
ਖੜ ਜਾ।
ਬਾਹਰ ਕਾਹਤੋਂ ਲਾਤਾ?
ਖੜ ਜਾ ਹੁਣ ਮੂੰਹ ਮੱਚਦਾ, ਇੱਕ ਮਿੰਟ ਖੜ ਜਾ।
ਇਹਨੇ ਬੜਾ ਤਪਾਇਆ ਮੈਨੂੰ।
ਇੱਥੇ ਇੱਥੇ। ਕਿੱਥੇ ਚੱਲ ਕੇ ਤਾਂ ਤੇਲ ਚ ਵਾੜਿਆ ਨਾ ਕਰਦੇ ਕਰਦੇ ਨਹੀਂ ਬੇੜਾ ਸੁੱਚਾ ਭਾਗਾਂ ਵਾਲੀ।
ਕੀ ਹੈ? ਆ ਕੀ ਹੈ?
ਖੜ ਜਾ।
ਕੀ ਹੈ ਇਹ?
ਖੜ ਜਾਗਾ।
ਵੇ ਕਿਹੜਾ ਤੇਲ ਹੈ ਤੇ ਸ਼ੈਂਪੂ ਜਾਂ ਪਾਰਖੇ ਚ।
ਲੈ ਸਾਗਨ ਦੇ।
ਮੈਂ ਕਾਹਦਾ ਸਾਗਣ ਦੇਵਾਂ?
ਤੇਲ ਚੋਇਆ ਮੈਂ।
ਨਾ ਚਾਹੁੰਦਾ, ਮੈਂ ਕਿਹੜਾ ਕਿਹਾ ਸੀ ਵੀ ਤੇਲ ਚੋ।
ਓਏ ਹੁਣ ਨਵੀਂ ਵਿਆਹੀ ਆਈਆਂ ਸਾਡੇ ਘਰੇ।
ਮੇਰੀ ਗੱਲ ਸੁਣ, ਬੀਹੀ ਚ ਜਲੂਸ ਨਾ ਕੱਢ, ਕੀ ਕਹਿਣਗੇ ਲੋਕ?
ਹਾਂ ਚੱਲ ਤੂੰ ਅੰਦਰ ਆ ਫਿਰ, ਆ ਜਾ।
ਬਸ ਚੱਲ ਆਉਣੀ ਆ।
ਆ ਜਾਓ ਆ ਜਾਓ, ਆਪਣਾ ਘਰ ਹੈ ਸਮਝ, ਮੇਰਾ ਖੁਦ ਦਾ ਰਜਿਸਟਰੀ ਇਸੇ ਦੇ ਆਪਣੇ ਨਾਮ ਹੈ ਇਹ।
ਇੱਥੇ ਰਹਿਣਾ ਤੂੰ?
ਰਹਿੰਦਾ ਸੀ, ਹੁਣ ਨਹੀਂ ਰਹਿੰਦਾ, ਹੁਣ ਤਾਂ ਆਪਾਂ ਉੱਥੇ ਰਹਿੰਦੇ ਆ ਨਾ ਇਕੱਠੇ।
ਹੁਣ ਵੇਚਤਾ ਇਹ ਘਰ?
ਘਰ ਵੇਚ ਦਾਂਗੇ ਹੌਲੀ ਹੌਲੀ, ਉਹਦਾ ਦੂਜਾ ਪਲਾਟ ਵੇਚਿਆ ਆਪਾਂ ਨੇ ਜਿਹੜਾ ਦੂਜਾ ਸੀ।
ਅੱਛਾ।
ਆਹਾ TVH motorcycle, ਇਹਦੀ ਕਿਸੇ ਟਾਈਮ 'ਚ ਫੁੱਲ ਮਾਰਕੀਟ ਤੀ, ਉਦੋਂ ਮੈਨੂੰ ਇਹ ਵਿਆਹਾਂ 'ਚ ਬੈਸਟ ਨਿਕਲਿਆ ਤੀ, ਮੈਨੂੰ ਵਿਆਹਾਂ 'ਚ ਦਿੱਤਾ ਸੀ ਬੰਦਿਆਂ ਨੇ।
ਹਾਏ ਹਾਏ ਬੇ, ਤਾਂ ਕਿੰਨਾ ਮੱਛਰ ਹੈ ਦੇਖੀ।
ਇੱਧਰ ਹੋ ਜਾ, ਓ ਹੋ ਹੋ ਮੇਰਾ ਹੱਥ। ਇੱਧਰ ਹੋ ਜਾ, ਛੂਟ ਹੀ ਇਹੋ ਜਿਹਾ ਪਾ ਰੱਖਿਆ ਤੇ ਤਾਂ ਮੱਛਰ ਤਾਂ ਆਪੀ ਬੈਠੂਗਾ ਹੈ। ਇਹ ਮੋਟਰਸਾਈਕਲ ਤਾਂ ਮੈਨੂੰ ਦਿੱਤਾ ਸੀਗਾ, ਇਹਦਾ ਇੰਜਣ ਵੇਚਤਾ ਸੀ, ਮੇਰੇ ਕੋਲੇ ਪੈਸੇ ਘੱਟ ਤੀ, ਵਿਆਹ 'ਚ ਜਾਣਾ ਸੀ ਮੈਂ ਕਿਤੇ, ਇੰਜਣ ਜਿਹਦਾ 3000 ਦਾ ਵੇਚਤਾ ਮੈਂ।
ਅੱਛਾ, ਚੱਲ ਵਧੀਆ।
ਹਾਂ ਆਹ ਨਿਵਾਂ ਭਰੀਆਂ ਪਈਆਂ ਨੇ, ਆਪਣਾ ਬੈੱਡਰੂਮ ਤਿਆਰ ਹੋ ਰਿਹਾ ਹੈ।
ਕੋਈ ਨਾ, ਜਦੋਂ ਨੂੰ ਮੈਨੂੰ ਲੱਗਦਾ ਤੇਰਾ ਬੈੱਡਰੂਮ ਤਿਆਰ ਹੋਊਗਾ, ਉਦੋਂ ਨੂੰ ਤੇਰੀ ਉੱਪਰ ਦੀ ਤਿਆਰੀ ਹੋ ਜੂਗੀ।
ਹਾਂ ਵਾਹ ਨੀ ਤੇਰੇ ਕਰਾ ਕੇ PVC down ceiling ਲਵਾ ਕੇ 9 ਇੰਚੀ ਗੱਦਾ ਦੇਖੀ ਤੂੰ ਗੱਲ ਬਣਦੀ। ਆਹ ਦੇਖ ਪਾਥੀਆਂ ਪੂਥੀਆਂ ਬੁੜੀਆਂ ਉਹ ਕਰੀਆਂ ਨੇ।
ਹੈ ਵੇ, ਮੈਨੂੰ ਐ ਤਾਂ ਦੱਸ ਦੇ, ਆਹ ਪਾਥੀਆਂ ਕਿਹਨੇ ਪੱਥੀਆਂ ਨੇ?
ਇਹ ਤਾਂ ਫਿਰ ਹੁਣ ਮੂਹਰਲਾ ਬਾਰ ਤਾਂ ਖੁੱਲੀ ਹੁੰਦਾ ਸਮਝ, ਆਪਣਾ ਮੇਨ ਗੇਟ ਨੂੰ ਲੋਕ ਲਾਇਆ ਹੋਇਆ ਮੇਰਾ।
ਹਾਂ, ਅੱਛਾ,
ਇੱਥੇ ਤਾਂ ਹੁਣ ਜਿਹੜੀ ਵਿਚਾਰੀ ਆ ਗਈ ਪਾਥੀਆਂ ਪੱਥ ਕੇ ਲੈ ਗਈ, ਚਾਰ ਪਾਥੀਆਂ, ਆਹ ਪਾਥੀਆਂ ਆਪਣੀਆਂ ਨੇਗੀਆਂ, ਆਹ ਉਹਨਾਂ ਦੀਆਂ ਨੇ।
ਆਂਢੀ ਗੁਆਂਢੀ ਪੱਥਦੇ ਨੇ ਪਾਥੀਆਂ, ਉਹ ਕੀ ਹੁੰਦਾ?
ਦਿਹਾਰੇ ਤੇ ਪਾ ਨੇ ਇੱਥੇ ਦਿਹਾਰਾ ਮੰਨ ਕੇ ਅੱਧ ਉਹਨਾਂ ਦਾ ਅੱਧ ਮੇਰਾ।
ਅੱਛਾ,
ਹਾਂ ਥਾਂ ਆਪਣਾ, ਪਾਥੀ ਮਾਲ ਉਹਨਾਂ ਦਾ।
ਐ ਤਾਂ ਸਕੀਮੀ ਆ ਤੂੰ। ਹਾਂ, ਹਰ ਇੱਕ ਪਾਸੇ ਫਾਇਦੀ ਭਾਲਦਾ ਹੈ।
ਹਾਂ ਐ ਸਕੀਮਾਂ ਸਾਰੀਆਂ ਕਰਨੀਆਂ ਪੈਂਦੀਆਂ ਨੇ। ਹਾਂ ਆਹ ਬਾਥਰੂਮ ਬਣ ਰਿਹਾ ਹੈ, ਲਗਜ਼ਰੀ ਬਾਥਰੂਮ ਬਣੂ ਪੂਰਾ ਉਰੇ ਤਾਂ।
ਬੇ ਮੈਂ ਕਿਹੜਾ, ਮੇਰੀ ਗੱਲ ਸੁਣ, ਮੈਂ ਕਿਹੜਾ ਨਹਾਉਣਾ ਉਰੇ, ਆ ਚੱਲੀਏ।
ਗੱਲ ਤਾਂ ਸੁਣਾ, ਐ ਨਹੀਂ ਹੁੰਦਾ ਹੁੰਦਾ ਹੁਣ ਆਖਰ ਨੂੰ ਵਰਤਾਂਗੇ ਤਾਂ ਹੈਗੇ ਥੋਂ ਆਪਾਂ ਦੋਨੇ ਜੀ। ਇਹ ਆਹ ਦੇਖ, ਇਹ ਬਾਥਰੂਮ ਲਗਜ਼ਰੀ ਬਣ ਰਿਹਾ, ਟੂਟੀਆਂ ਟੱਪੇ ਜਮਾਂ, ਟੱਟੀ ਵਾਲੀ ਦੂਜੀ ਲਵਾਤੀ ਬੈਠਣ ਵਾਲੀ ਆਪਾਂ ਨੇ, ਐਂ ਬੈਠਣ ਵਾਲੀ ਐ, ਅੰਗਰੇਜ਼ੀ ਸ਼ੀਟ ਕਹਿੰਦੇ ਨੇ, ਉਹ ਲਵਾਤੀ ਆਪਾਂ ਨੇ।
ਮੈਨੂੰ ਤਾਂ ਲੋੜ ਨਹੀਂ ਹੈਗੀ ਅਜੇ ਥੋਂ ਦੀ ਵਰਤਣ ਦੀ। ਕੋਈ ਨਾ ਜਦ ਓਏ ਤੇਰਾ ਬੇੜਾ ਪੈ ਜੇ ਤੇਰਾ, ਆ ਜਾ ਤੁਰ ਪੈ।
ਐਂ ਕਰ ਚੁੱਲ੍ਹੇ ਨੂੰ ਕੇਰਾਂ ਹੱਥ ਲਾ ਦੇ ਬਸ, ਸਾਰੀ ਕੰਮ ਧੰਨ ਧੰਨ ਹੋ ਜੂ।
ਕਿਉਂ?
ਐਂ ਵੀ ਭਾਗ ਲੱਗ ਜਾਣਗੇ ਚੁੱਲ੍ਹੇ ਨੂੰ। ਕਹਿੰਦਾ ਕਰਦੇ ਕਰਦੇ ਓਏ ਐਂ ਨਹੀਂ ਕਹਿੰਦਾ ਹੁਣ, ਐਂ ਕਿਹੜਾ ਤਾਂ ਮਹਿੰਦੀ ਲਾਉਣੀ ਐ, ਮੈਂ ਤਾਂ ਐਂ ਕਹਿੰਦਾ ਵੀ ਐਂ ਹੱਥ ਲਾ ਦੇ ਕੇਰਾਂ।
ਨਾ ਨਾ ਨਾ, ਮੇਰੇ ਤਾਂ ਹੱਥ ਕਾਲੇ ਹੋ ਜਾਣਗੇ। ਚੱਲ ਕੋਈ ਨਾ, ਹੱਥ, ਮੇਰੀ ਗੱਲ ਸੁਣ, ਤੈਨੂੰ ਵੀ ਪਤਾ ਹੈ ਵੀ ਇਹ ਪਿੰਡ ਕਿਹਦਾ ਹੈ।
ਹਾਂ ਹਾਂ
ਜੇ ਕਿਤੇ
ਮੇਰਾ
ਜੇ ਕਿਤੇ ਕਰਨੈਲ ਨੂੰ, ਸੰਦੀਪ ਨੂੰ ਹੈ ਜਾਂ ਉਹਨਾਂ ਦੇ ਗੱਲ ਤਾਂ ਸੁਣ ਲੈ ਮੇਰੀ, ਜਾਂ ਉਹਨਾਂ ਦੇ ਸੀਰੀ ਨੂੰ, ਜੇ ਕੱਟੇ ਨੂੰ ਸੂਹ ਬੂਹ ਆ ਗਈ, ਤੂੰ ਸਮਝ ਲੈ ਮੇਰਾ ਤਾਂ ਇਸ ਪਿੰਡ 'ਚ ਜਲੂਸ ਨਿਕਲ ਜੂਗਾ।
ਲੈ ਲੈ ਵਕੀਲ ਨੂੰ ਲਾਵਾਂ ਫੋਨ ਮੈਂ। ਹਾਂ ਹਾਂ ਹਾਂ
ਤਾਂ ਹੀ ਕਹਿਣੀ ਆ ਵੀ ਐਦੂ ਪਹਿਲਾਂ ਪਿੰਡ 'ਚ ਰੌਲਾ ਪਵੇ ਵੀ ਮੈਂ ਇੱਥੇ ਆਈ ਹੋਈ ਆ।
ਨਾ ਹਾਂ।
ਆ ਜਾ ਆਪਾਂ ਚੱਲੀਏ,
ਰੌਲੇ ਨੂੰ ਆਪਣਾ ਕਿਹੜਾ ਕਾਲੇ ਕੱਛਾਂ ਵਾਲਿਆਂ ਬਬਲੀ ਰੌਲਿਆਂ ਨੂੰ ਕੀ, ਰੌਲੇ ਤੇ ਦਿੱਕਤ ਹੀ ਕੋਈ ਨਹੀਂ, ਕਾਨੂੰਨ ਆਪਣੇ ਸਾਥ ਹੈ ਨਾ। ਇਹ ਤਾਂ ਕਮਾਲ ਦੀ ਗੱਲ, ਮੈਂ ਕੋਈ 2 ਨੰਬਰ 'ਚ 1 ਨੰਬਰ 'ਚ ਕੰਮ ਕਰਿਆ ਸਾਰਾ ਜਿਹੜਾ ਕਰਿਆ।
ਆਪਾਂ 2 ਨੰਬਰ 'ਚ ਆ। ਹਾਂ,
ਮੇਰੀ ਗੱਲ ਸੁਣ ਲੈ, ਮੈਂ ਤਾਂ ਹਜੇ ਭਲੀ ਵਿਚਾਰ ਗਿਆ, ਮੈਨੂੰ ਤਾਂ ਵਕੀਲ ਨੇ ਕਿਹਾ ਸੀ, ਕਹਿੰਦਾ ਜੇ ਤੁਹਾਨੂੰ ਕੋਈ ਡਰ ਭੌ ਹੈਗਾ ਕੋਰਟ ਮੈਚ, ਦੋ ਬੰਦੇ ਪੁਲਿਸ ਵਾਲੇ ਮੈਂ ਦੇ ਦੇਣਾ ਨਾਲ। ਬੁਲਾਵਾਂ ਫੋਨ ਕਰਕੇ, ਫੋਰਸ ਆਜੂ ਇੱਥੇ ਜੇ ਤੂੰ ਡਰਦੀ ਗੱਲ।
ਪੁਲਿਸ ਵਾਲੇ ਤੋਂ ਕੀ ਕਰਾਉਣਾ ਮੈਨੂੰ ਐਂ ਦੱਸ ਦੇ ਬਸ, ਤੂੰ ਤੁਰ ਪੈ ਜਾ।
ਹਾਂ ਐਂ ਕਰ, ਕੇਰਾਂ ਚੁੱਲ੍ਹੇ ਨੂੰ ਹੱਥ ਲਾ ਦੇ ਮੇਰੇ ਕਹੇ ਤੋਂ, ਫੇਰ ਚਾਹੇ ਉਹਦੀ ਵਗ ਜੀ। ਉਰੇ ਆ ਜਾ ਓਏ, ਉਰੇ ਤਾਂ ਐ ਚੱਲ, ਗੱਲ ਤਾਂ ਸੁਣਾ ਮਾੜਾ ਜਿਹਾ, ਕੇਰਾਂ ਐ ਮੱਥਾ ਹੀ ਟੇਕ ਦੇ ਬਸ, ਆ ਜਾ।
ਮੈਥੋਂ ਨਹੀਂ ਹੱਥ ਉੱਤੇ ਲੱਗਦੇ ਚੁੱਲ੍ਹੇ ਨੂੰ, ਕਮਾਲ ਹੋਈ ਪਈ ਆ ਜਮਾ, ਬਸ ਤੁਰ ਪੈ ਜਾ। ਵੇ ਤੂੰ ਤਾਂ ਪ੍ਰਿੰਟ ਵਾਂਗੂ ਮੇਰੇ ਮੰਗਰੀ ਪੈ ਗਿਆ, ਡੂਮਣਾ ਮਖਿਆਲ ਨਾ।
ਮੈਂ ਤੈਨੂੰ ਹਜੇ ਪੇਟੀਆਂ ਅਲਮਾਰੀਆਂ ਦਿਖਾਉਣੀਆਂ ਨੇ ਮੇਰੇ।
ਮਨ ਤਾਂ ਲੋੜ ਨਹੀਂ ਨਾ ਪੇਟੀਆਂ ਨਾ ਮਾਰੀ ਨਹੀਂ, ਮੈਨੂੰ ਆਪਦੇ ਘਰੇ ਛੱਡਿਆ ਕੇ ਜਿਹੜਾ ਕੁਛ ਮਰਜ਼ੀ ਦੇਖੀ ਹੋਵੇ।
3 ਕਿਲੋ ਦਾ ਸੋਨਾ ਪਿਆ ਵਿਆਹ 'ਚ ਇਕੱਠਾ ਹੋਇਆ ਹੋਇਆ। ਉਰੇ ਤਾਂ ਉਰੇ ਆ, ਆ ਜਾ ਆ ਜਾ ਆ ਜਾ।
ਪਤੀ ਹੈ ਮੈਨੂੰ, ਉਹ ਤਾਂ ਲੱਗ ਗਿਆ ਮੈਨੂੰ ਤੇਰੀ ਕਰਤੂਤ ਦਾ ਪਤਾ। ਵੇ ਤੁਰ ਪੈ।
ਹਾਂ ਤਾਂ ਜਾ ਗਿਆ।
ਧੋਖਾਂ ਦਾ ਦਸਤੂਰ ਹੋ ਗਿਆ ਸੋਹਣੀਆਂ ਨਾਰਾਂ ਦਾ, ਇੱਕ ਹੋਰ ਆਸ਼ਕ ਬਰਬਾਦ ਹੋ ਗਿਆ ਕਰਨੈਲ ਯਾਰ ਸੀ ਯਾਰਾਂ ਦਾ।
ਬੇ ਜਿੰਦਰਾ, ਬੇ ਨਾ ਮੂਤ ਪੀ ਕੇ ਉਰੇ ਲਿਟਿਆ ਪਿਆਗਾ, ਉਰੇ ਕਿ ਬੈਠਾ ਮੇਰੇ ਬਾਰ ਚ ਤੂੰ?
ਇੱਥੇ ਬੈਠੀ ਯਾਰ, ਮੇਰੀ ਗੱਲ ਸੁਣੀ। ਭਾਵੇਂ ਦਾ ਖਸਮ ਕੋਈ ਪਿੰਡ 'ਚ ਮੇਰੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ।
ਕੀ ਹੋ ਗਿਆ?
ਮੈਂ ਤਾਂ ਉਧਰੋਂ ਆਇਆ ਠੇਕੇ ਤੋਂ।
ਹਾਂ,
ਇਹ ਮੇਰੇ ਸਾਲਾ ਦਿਲ ਦਾ ਦਰਦ ਹਰੇਕ ਨਾਲ ਵੰਡ ਵੀ ਨਹੀਂ ਸਕਦਾ ਬੰਦਾ, ਮਗਰੋਂ ਮਜ਼ਾਕ ਡਾਉਣ ਲੱਗ ਜਾਂਦੀ ਹੈ ਦੁਨੀਆ।
ਹੁਣ ਤੇਰੇ ਕੀ ਦਿਲ ਚ ਗੋਲੀ ਵੱਜੀ?
ਗੋਲੀ ਮੇਰੇ ਨਹੀਂ ਵੱਜੀ, ਗੋਲੀ ਵੱਜ ਗਈ ਆਪਣੇ ਯਾਰ ਦੇ ਕਰਨੈਲ ਦੇ।
ਹਾਂ, ਕਿਉਂ? ਘੋੜੇ ਵਰਗਾ ਪਿਆ ਉਹਨੂੰ, ਉਹ ਤਾਂ ਨਾ ਮਾਰੇ ਤੋਂ ਨਾ ਮਰੇ ਉਹ ਤਾਂ।
ਨਹੀਂ ਨਹੀਂ ਨਹੀਂ, ਇਹ ਜਿਵੇਂ ਬੰਦਾ ਉੱਤੋਂ ਦੀਦਾ ਹੁੰਦਾ ਉਵੇਂ ਹੁੰਦਾ ਨਹੀਂ ਅਸਲ ਮੇ, ਅੰਦਰੋਂ ਤਾਂ ਟੁੱਟਿਆ ਪਿਆ ਉਹ ਬੰਦਾ।
ਹਾਂ ਹਾਂ, ਗੱਲ ਕੀ ਹੋ ਗਈ ਇਹ ਜੀ?
ਕੱਲ ਰਾਤ ਅਸੀਂ ਗਏ ਤੇ ਉਧਰ ਪ੍ਰੀਤੋਂ ਕਣੀ, ਉਹ ਬਦਕਾਰ ਔਰਤ ਸਾਈਆਂ ਕਿਸੇ ਹੋਰ ਨਾਲ, ਵਧਾਈਆਂ ਕਿਸੇ ਹੋਰ ਨਾਲ।
ਹਾਂ, ਹੂੰ ਹੂੰ ਹਾਂ
ਉਹ ਔਰਤ ਨੇ ਉਹਦੇ ਨਾਲ ਵਿਆਹ ਕਰਾ ਲਿਆ, ਸੜੇ ਬੰਦੇ ਨਾਲ, ਜਮਾ ਸੜੇ ਹਾਣ ਨਾਲ।
ਬਈ ਅਗਲੀ ਦੀ ਮਰਜ਼ੀ, ਹੁਣ ਆਪਾਂ ਧੱਕਾ ਥੋੜੂ ਕਰ ਸਕਦੇ ਕਿਸੇ ਨਾਲ।
ਭੈਣ ਦਾ ਖਸਮ
ਬੇ ਗਾਲ ਕਿਉਂ ਕੱਢਦਾ?
ਮੋਬਾਈਲ ਤੇ ਉਹ ਬਣਾਈ ਜਾਵੇ, ਹੱਥਾਂ 'ਚ ਹੱਥ ਫੜ ਕੇ ਉਹ ਘੁਮਾਵੇ ਉਹਨੂੰ। ਅਸੀਂ ਕੰਧ ਤੇ ਖੜਿਆਂ ਨੇ ਦੇਖ ਲਿਆ।
ਹਾਂ
ਮੈਂ ਦੇਖੀ ਜਾਂਦਾ ਸੀ ਕਰਨੈਲ, ਮੈਨੂੰ ਪਤਾ ਨਹੀਂ ਲੱਗੇ ਕਿੱਧਰ ਭੱਗ ਗਿਆ ਬਈ।
ਬਈ ਮੇਰੀ ਗੱਲ ਸੁਣ ਜਿੰਦਰਾ, ਰੌਲਾ ਪਾਉਣ ਦੀ ਲੋੜ ਨਹੀਂ, ਐਵੇਂ ਕਿਸੇ ਦਾ ਮਗਰ ਜਾ ਕੇ ਆਪਦੀ ਬਦਨਾਮੀ ਨਾ ਕਰਾ। ਅਗਲੀ ਦਾ ਬੰਦਾ ਗਾ ਉਹ, ਅਗਲੀ ਉਹਦੀ ਤੀਵੀਂ ਆ ਗਈ, ਦੋਨੇ ਜਣੇ ਅਗਲੇ ਆਪਦਾ ਕੁਛ ਮਰਜ਼ੀ ਕਰਨ, ਵੀਡੀਓ ਬਣਾਉਣ, ਫਿਲਮ ਬਣਾਉਣ, ਤਾਂ ਹੀ ਦੱਸ ਕੀ ਲੈਣਾ
ਨਾ ਬਈ, ਉਹ ਉਹਦੀ ਤੀਵੀਂ, ਉਹ ਉਹਦਾ ਬੰਦਾ ਦੱਸ ਕੇ ਦੱਸ ਕੇ ਕਰਦੇ ਸਾਰਾ ਕੁਝ ਵੀ ਹਾਂ ਓਏ ਮੈਨੂੰ ਦੱਸਦਾ ਉਹ ਵੀ ਮੈਂ ਰਾਮਾ, ਮੈਂ ਪ੍ਰੀਤੋ ਨਾਲ ਵਿਆਹ ਕਰਾ ਰਿਹਾ, ਜਾਂ ਤਾਂ ਫਿਰ ਸਵਾਦ ਆਉਂਦਾ ਦੱਸ ਕੇ ਕਰਾਉਣ ਦਾ।
ਬੰਦਾ। ਹਾਂ, ਮੈਨੂੰ ਐਂ ਦੱਸ ਜਿੰਦਰਾ, ਮੇਰੀ ਗੱਲ ਸੁਣ ਤੂੰ, ਮੇਰੀ ਗੱਲ ਸੁਣ, ਤੈਨੂੰ ਕਾਹਦਾ ਦੁੱਖ ਲੱਗ ਗਿਆ?
ਨਾ ਜਿਹੜੀ ਗੱਲ
ਤੈਂ ਕੀ ਲੈਣਾ, ਅਗਲੇ ਨੇ ਕਰਾ ਲਿਆ ਕਰਾ ਲਿਆ।
ਦੁੱਖ ਮੇਰਾ ਯਾਰ ਨਹੀਂ ਹੈਗਾ ਕਰਾਤ ਦਾ, ਮੈਂ ਬਹੁਤ ਦੁਖੀ ਆ। ਸਾਰੀ ਕਵੀ ਮੇਰੀ ਗੱਲ ਸੁਣ ਲਾ, ਮੇਰੀ ਗੱਲ ਸੁਣ ਲਾ, ਉਹ ਬੰਦੇ ਨੂੰ ਮਾੜਾ ਨਾ ਬੋਲੀ, ਠੀਕ ਆ?
ਯਾਰ ਤਾਂ 100 ਕੁੱਤਿਆਂ ਦਾ ਕੁੱਤਾ ਹੋਇਆ ਪਿਆ, ਖਬਰ ਕਿੱਥੇ ਗਿਆ।
ਸਾਰੇ ਸਾਡੇ ਘਰ ਦੀ ਕਬੀਲਦਾਰੀ ਚੱਕੀ ਫਿਰਦਾ ਬੰਦਾ ਉਹ।
ਫਿਰ ਕਬੀਲਦਾਰੀ ਚੱਕੀ ਬੈਠਾ, ਮੇਰੇ ਬਾਰ ਚ ਕਿਉਂ ਕੀਰਨੇ ਪਾਈ ਜਾਂ ਨਾ, ਮੈਂ ਕੀ ਬੁਰਾ ਕਰਤਾ?
ਮੈਂ ਐ ਕਹਿੰਦਾ ਤੂੰ ਮੇਰਾ ਸਾਥ ਦੇ, ਉਹ ਬੰਦੇ ਨੂੰ ਆਪਾਂ ਭਾਲ ਕੇ ਲਿਆਈਏ ਕਿਤੋਂ ਨਾ ਕਿਤੇ, ਕਿਵੇਂ ਕਰੀਏ।
ਹਾਂ
ਉਦੋਂ ਬਾਅਦ ਜਦੋਂ ਉੱਥੇ ਆ ਗਿਆ, ਉਦੋਂ ਬਾਅਦ ਰਾਮੇ ਦੇ ਟੁਕੜੇ ਗਿਣ ਲਈ ਤੂੰ ਕਿੰਨੇ ਕਰੂੰਗਾ ਮੈਂ।
ਹਾਂ, ਅੱਛਾ ਮੈਂ ਤੇਰੇ ਨਾਲ ਚੱਲਾਂ ਕਰਨੈਲ ਨੂੰ ਭਾਲਣ।
ਹਾਂ ਹਾਂ, ਉਹ ਉਹਦੀ ਟੀਮ ਹੀ ਉਹ ਆਪੀ ਉਹ ਸਾਰਾ ਕੁਝ ਕਰ ਦੂ। ਪਰ ਇੱਕ ਗੱਲ ਆ, ਜੇ ਕੋਈ ਉਹਨਾਂ ਨੇ ਕਰਨਾ ਦੀ ਕੁਝ ਦੱਸ ਕੇ ਕਰਦੇ ਸਾਨੂੰ, ਐ ਅੱਖਾਂ ਵੱਲੋਂ ਹੋ ਕੇ ਤਾਂ ਫਿਰ ਕੋਈ ਸਵਾਦ ਵਾਲੀ ਗੱਲ ਨਹੀਂ ਨਾ।
ਦੇਖ ਜਿੰਦਰਾ ਮੇਰੀ ਗੱਲ ਸੁਣ, ਤੂੰ ਘਰੇ ਆਇਆ ਤੇਰਾ ਇੱਜ਼ਤ ਮਾਣ ਮੈਂ ਕਰਦੀ ਆ।
ਆਇਆ ਪੁੱਤ, ਆਇਆ ਆਇਆ ਰਣਜੀਤ, ਆਇਆ ਪੁੱਤ, ਆਇਆ ਤੈਨੂੰ।
ਦੇ ਉਹ ਤਾਂ ਦਲਜੀਤ ਹੈਗਾ ਖੇਡਦਾ ਫਿਰਦਾ। ਦੇਖ ਤੇਰੇ ਨਾਲ ਮੈਂ ਜਾ ਨਹੀਂ ਸਕਦੀ।
ਹਾਂ, ਕਿਉਂ ਨਹੀਂ ਜਾ ਸਕਦੀ ਬਈ?
ਕਿਉਂ
ਕੋਈ ਧਾਗਾ ਤਵੀਤ ਪਾਇਆ ਹੈ? ਮੈਂ ਦੇਖ ਲਾ, ਮੈਂ ਜੀ ਜੀ ਕਰਕੇ ਬੁਲਾਉਂਦਾ ਸੀ, ਪਰ ਨਾ ਇਹ ਦੁਨੀਆ ਕਾਬਲ ਨਹੀਂ ਹੈਗੀ ਜੀ ਕਹਾਉਣ ਦੇ।
ਬੇ? ਹਾਂ ਪਰ ਤੈਨੂੰ ਪਤਾ, ਮੇਰੀ ਗੱਲ ਸੁਣ
ਮੈਂ ਅੱਜ ਹੀ ਨੇਮ ਤੋੜਿਆ, ਭੈਣ ਦੇ ਖਸਮ ਰਾਹ ਦਿੰਦੇ ਤੁਰੇ ਆਉਂਦੇ ਨੇ ਉਹ ਮੈਨੂੰ ਰਾਹ ਦਿੰਦੇ ਤੁਰੇ ਆਉਂਦੇ ਨੇ ਸਾਰੇ ਪਿੰਡ ਵਾਲੇ।
ਬਾਈ ਉਰੇ ਬਹਿ ਜਾ। ਤੈਨੂੰ ਐ ਪਤਾ ਮੈਨੂੰ ਦਲਜੀਤ ਗਾਲਾਂ ਦਿੰਦਾ, ਜਾਣ ਨਹੀਂ ਦਿੰਦਾ ਬਾਹਰੇ। ਮੈਂ ਤਾਂ ਹੁਣ ਕੂੜਾ ਸਿੱਟਣ ਗਈ ਤੀ, ਨਾਲ ਗਿਆ ਤੀ ਦਲਜੀਤ।
ਓਏ ਪੁੱਤ, ਉਰੇ ਉਰੇ
ਐਂ ਕਹਦੇ ਵੀ ਮੇਰੀ ਬੀਬੀ ਕਿਤੇ ਨਹੀਂ ਜਾਂਦੀ।
ਉਰੇ ਪੁੱਤ, ਤੇਰੀ ਮੰਮੀ ਨੂੰ ਮੈਂ 2 ਘੰਟੇ ਲਿਜਾਨਾ ਆਪਣੇ ਨਾਲ, ਤੂੰ ਨਾ ਗੌਰ ਰੱਖੀ ਘਰ ਦੀ।
ਨਾ, ਮੰਮੀ ਨੇ ਨਹੀਂ ਜਾਣਾ, ਪਾਪਾ ਮਨਾ ਕਰਕੇ।
ਹਾਂ ਆ ਦੇਖ ਜਾਣ ਨਹੀਂ ਦਿੰਦਾ ਮੈਨੂੰ ਜਿੰਦਰਾ।
ਹਾਂ,
ਦੇਖ ਮੈਂ ਤੇਰੇ ਨਾਲ ਬਾਗ ਚੱਲਦੀ, ਦੇਖ ਮੇਰੇ ਭਾਈਆਂ ਵਰਗਾ ਤੂੰ, ਮੈਨੂੰ ਕੋਈ ਦੇਖ ਵਹਿਮ ਨਹੀਂ ਹੈਗਾ ਨਾਲ ਜਾਣ ਦਾ, ਪਰ ਮੇਰੇ ਪੁੱਤ ਨਹੀਂ ਜਾਣ ਦਿੰਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਫੇਰ ਕੀ ਹੋ ਗਿਆ ਜਿਹਦਾ ਮਾੜੇ ਟਾਈਮ 'ਚ ਪਰਖੀ ਜਾਂਦੀ ਯਾਰੀ ਯਾਰਾਂ ਦੀ।
ਹੋਰ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫਿਰ ਕੱਲੇ ਨਾ, ਫਿਰ ਕੱਲੇ ਚੱਲਾਂਗੇ ਫਿਰ, ਕੋਈ ਗੱਲ ਨਹੀਂ, ਵਕਤ ਪਿਆ ਕੱਟਾਂਗੇ।
ਚਾਹ ਪਾਣੀ ਪਰ ਤੂੰ ਤਾਂ ਮੂੰਹ ਤੇ ਪੀ ਫਿਰਦਾ, ਚਾਹ ਕਿੱਥੇ ਪੀਵਾਂਗੇ?
ਜਿੱਦੇ ਕੋਈ ਸਾਡਾ ਨੰਬਰ ਆ ਗਿਆ, ਸਿਆਣਦੇ ਅਸੀਂ ਵੀ ਨਹੀਂ, ਇਹਦੇ ਵਾਰੀ ਸਾਡੀ ਆ ਗਈ, ਅਸੀਂ ਵੀ ਨਹੀਂ ਸਿਆਣਦੇ।
ਕੋਈ ਨਾ, ਕੋਈ ਨਾ, ਕੋਈ ਨਾ।
ਕਹਿੰਦੇ ਭੱਗ ਜਾ ਭੱਗ ਜਾ, ਕਿ ਮੈਂ ਡਰ ਜੂਗੀ, ਭੱਗ ਜਾ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਾਂ, ਕੋਈ ਚੱਕਰ ਹੀ ਨਹੀਂ।
ਚੱਲ ਕੋਈ ਨਾ ਚੰਗਾ।
ਕੀ ਹੋ ਗਿਆ ਮੰਮੀ ਨੂੰ?
ਬੇਦਾਰੂ ਨਾਲ ਡੱਕਿਆ ਫਿਰਦਾ, ਕਹਿੰਦਾ ਕਰਨੈਲ ਨੂੰ ਲਵਾਉਣ ਚੱਲ ਮੇਰੇ ਨਾਲ। ਨਾ ਮੈਂ ਇਹਦੇ ਨਾਲ ਜਾਂਦੀ ਭਲਾ ਸੋਹਣੀ ਲੱਗਦੀ ਆ? ਹਾਏ ਬੌਲਾ, ਤਾਂ ਹੀ ਮੈਂ ਤੈਨੂੰ ਕਿਹਾ ਸੀ ਪੁੱਤ ਐਂ ਕਹਦੇ ਮਾਂ ਦਾ ਸਾਥ ਦੇਈਦਾ ਹੁੰਦਾ। ਮੇਰਾ ਸ਼ੇਰ ਪੁੱਤ, ਚੱਲ ਆਲੂ ਵਾਲੇ ਪਰੌਂਠੇ ਉੱਥੇ ਪਿਆ ਮੋਬਾਈਲ ਦੇ ਕਵਰ ਪਿੱਛੇ ਲੈ ਜਾ, ਜਾ ਭੱਜ।
ਚੱਲ ਤੂੰ 500 ਰੁਪਏ ਤਾਂ ਦੇ ਦੇ।
ਪਰ ਮੇਰੀ ਗੱਲ ਸੁਣ ਲੈ, ਜੇ ਤੈਨੇ ਕੱਪੜੇ ਜੇ ਲਬੇੜ ਕੇ ਰੰਗ ਨਾਲ ਮੇਰੇ ਮੂਹਰੇ ਸੱਟ ਦੇਣਾ, ਤੇਰੇ ਬੱਠਲਾਂ ਨਾਲ ਢੂਕਣਾ ਕੁੱਟੂ ਮੈਂ ਆਪਦੇ ਆਪੀ ਤੋਂ ਹੀ, ਆਪੀ ਤੋਂ ਹੀ ਬਈ, ਆਪਾਂ ਤੋਂ ਨਹੀਂ ਧੁੱਤ ਜਾਂਦੇ।
ਮੈਂ ਪੁਰਾਣੇ ਪਾ ਕੇ, ਮੈਂ ਪੁਰਾਣੇ ਪਾ ਕੇ।
ਆ ਜਾ ਆ ਜਾ, ਲੰਘਿਆ ਲੈ ਕੇਰਾ ਨਮਸਕਾਰ ਕਰਦੇ ਬੇੜੇ ਪਾਰ ਨੇ। ਉਧਰੋਂ ਬਾਬੇ ਦੇ ਮੱਥਾ ਟੇਕੇ।
ਇਹ ਲੈ।
ਆਉਂਦੇ ਛਾਲ ਨੂੰ ਹਾਣ ਦਿਆ ਵੰਡੂਗੀ ਲੋਹੜੀ ਵੇ, ਆਉਂਦੇ ਛਾਲ ਨੂੰ ਹਾਣ ਦਿਆ ਵੰਡਾਂਗੇ ਲੋਹੜੀ ਵੇ।
ਬਸ ਠੀਕ ਹੈ। ਕਿਹਦੀ ਲੋਹੜੀ ਵੰਡੇਗਾ? ਹਾਂ, ਕਿਹਦੀ ਲੋਹੜੀ ਵੰਡੇਗਾ ਤੂੰ?
ਜਿਹੜਾ ਇਹ ਘਰ ਹੈ ਜੀ, ਇਹ ਮੰਨ ਲਓ ਕਿ ਮੇਰਾ ਜਿਹੜੇ ਪਾਪਾ ਜੀ ਸੀ ਉਹਨਾਂ ਨੂੰ ਇਹ ਘਰ ਜਮਾਈ ਦੇ ਤੌਰ ਤੇ ਮਿਲਿਆ ਹੋਇਆ ਹੈਗਾ।
ਹਾਂ ਫਿਰ ਵਧੀਆ ਹੈ, ਲੋਕਾਂ ਦੀ ਖਾਣ ਗਿੱਜੇ ਹੋਏ ਹੋ, ਆਪਦਾ ਤਾਂ ਕਮਾ ਕੇ ਕੁਛ ਬਣਾਇਆ ਨਹੀਂ ਹੈਗਾ।
ਹਾਂ, ਮੇਰਾ ਇਹ ਐ ਨਹੀਂ ਹੈਗਾ, ਇਹ ਸਾਡੇ ਤਾਂ ਅੱਲ ਪਈ ਹੋਈ ਹੈ। ਮੇਰਾ ਜਿਹੜਾ ਦਾਦਾ ਸੀਗਾ ਸ੍ਰੀ ਜੱਗਾ ਸਿੰਘ, ਉਹ ਦਾਦਾ ਗਾਹਾਂ ਮੇਰੇ ਉਹ ਘਰ ਜਮਾਈ ਰਹਿੰਦਾ ਸੀ, ਠੀਕ ਆ। ਉਦੋਂ ਬਾਅਦ ਚ ਮੇਰਾ ਪਾਪਾ ਹੋਇਆ, ਮੇਰਾ ਪਾਪਾ ਫਿਰ ਇੱਥੇ ਘਰ ਜਮਾਈ ਰਿਹਾ ਸੀ।
ਹੂੰ ਹੂੰ
ਹੁਣ ਉਹੀ ਮੇਰੇ ਛੱਡਦਾ ਅੱਲ ਫੇਰ ਪੈ ਗਈ, ਮੈਂ ਹੁਣ ਮੈਂ ਫੇਰ ਘਰ ਜਮਾਈ ਤੁਹਾਡੇ ਕੋਲੇ ਰਹਿ ਰਿਹਾ। ਆਪਾਂ ਆਪਦੇ ਘਰਾਂ ਤਾਂ ਜਿੰਦਾ ਲੱਗਿਆ ਪਿਆ, ਦੇਖ ਲੈ ਸਾਹਮਣੇ ਤੇਰੇ, ਸਾਹਮਣੇ ਆ ਤੇਰੇ।
ਮੇਰੀ ਗੱਲ ਸੁਣ, ਉਹ ਮੇਰੇ ਪੇਕਿਆਂ ਦਾ ਘਰ ਨਹੀਂ ਹੈਗਾ, ਉਹ ਵੀ ਮੇਰੇ ਗਾਂ ਸਹੁਰਿਆਂ ਦਾ ਘਰ ਹੈ।
ਚੱਲ
ਮੇਰੇ ਪੇਕਿਆਂ ਦੇ ਰੰਗ ਭਾਗ ਲੱਗੇ ਹੋਏ ਨੇ, ਤੇਰੇ ਵਰਗੇ ਨੂੰ ਬੁਲਾਉਣ ਕੇ ਸੜੇ ਹੋਏ ਨੂੰ ਉੱਥੇ ਉਹ।
ਓਏ ਊਂ ਗੱਲ ਕਰਦਾ ਵੀ ਉਹ ਤਾਂ ਊਂ ਇੱਕ ਗੱਲ ਹੈ ਵੀ ਆਖਰ ਨੂੰ ਮੈਂ ਤਾਂ ਰਹਿ ਤਾਂ ਆਪਦੇ ਘਰੇ ਤਾਂ ਮੈਂ ਰਹਿ ਨਹੀਂ ਰਿਹਾ, ਆਪਦੇ ਘਰੇ ਨਹੀਂ ਮੈਂ ਰਹਿੰਦਾ, ਆਪਦੇ ਘਰੇ ਤਾਂ ਮੈਂ ਰਹਿ ਨਹੀਂ ਰਿਹਾ।
ਤੂੰ ਪਾਣੀ 'ਚ ਡਾਂਗਾ ਨਾ ਮਾਰਿਆ ਕਰ, ਕੋਈ ਫਾਇਦਾ ਨਹੀਂ ਹੈਗਾ। ਹਾਂ ਹਾਂ,
ਇਹ ਤਾਂ ਸਾਡੇ ਅੱਲ ਪੈ ਗਈ। ਹੁਣ ਗਾਹਾਂ ਆਪਣਾ ਮੁੰਡਾ ਹੋਊਗਾ ਕੋਈ ਹਨਾ, ਉਹ ਗਾਹਾਂ ਫੇਰ ਉਹ ਵੀ ਐ ਨਹੀਂ ਪਤਾ ਉੱਥੇ ਜਾਵੇ। ਇਹਦਾ ਕੁਦਰਤ ਅਨੁਵੰਸ਼ਿਕ ਨਹੀਂ ਉਹ ਐ ਨਹੀਂ।
ਖੜ ਜਾ ਬੇ ਪਲੇਗ ਦੇ ਜਾਣਿਆ। ਕੀ ਕਹਿਣਾ ਨਾ, ਕੀ ਕਹਿਣਾ? ਦੁਬਾਰੇ ਬੋਲੇ, ਬੋਲੀ ਦੁਬਾਰੇ।
ਓਹੋ, ਉਹ ਤਾਂ ਫਿਰ ਗੱਲਾਂ ਮੂਹਰੇ ਆਉਣਗੀਆਂ ਬੌਲੀਏ।
ਵੱਡੇ ਵੱਡੇ ਆਏ ਕਿ ਮੈਂ ਮੂਹਰੇ ਆ ਜਾਣਗੀਆਂ ਗੱਲਾਂ।
ਹੋਰ ਹੁਣ ਇਹ ਤਾਂ ਦੁਨੀਆ ਨਾਲ ਹੀ ਹੁੰਦੀਆਂ ਆਈਆਂ ਨੇ ਇਹ।
ਹਾਂ, ਮਨ ਤਾਂ ਲੋੜ ਨਹੀਂ। ਹਾਂ, ਜਿਹੜੇ ਹਿਸਾਬ ਨਾਲ ਕਾਗਜ਼ ਤੇ ਸਾਈਨ ਕਰੇ ਨਾ, ਉੱਥੇ ਹੀ ਟਿਕਿਆ ਰਹਿ, ਅੱਗੇ ਵਧਣ ਦੀ ਲੋੜ ਨਹੀਂ ਹੈਗੀ।
ਨਹੀਂ ਐ ਤਾਂ ਫਿਰ ਉਹ ਤਾਂ ਊਂ ਗੱਲ ਆ ਗਈ ਕਰਨ ਦੀ ਯਾਰ, ਆਖਰ ਨੂੰ ਵਿਆਹ ਹੋਇਆ, ਹੁਣ ਪੀੜ੍ਹੀ ਤਾਂ ਗਾਹਾਂ ਵਧੂਗੀ।
ਬੇਈਮਾਨ ਬੇਈਮਾਨ, ਦੇਖ ਲੈ ਨੀਤ ਚ ਖੋਟ।
ਲੈ ਬਾਬੇ ਦੇ ਟੇਕ ਆਇਆ ਮੱਥਾ, ਨਿੱਕਾ ਨਿਆਣਾ ਹੋ ਜੇ ਕੋਈ। ਚੱਲ ਫਿਰ
ਹਾਂ ਕੋਈ ਨਾ, ਹਾਂ ਝਾੜਾਂ ਦੇ ਲੱਗਦੇ ਨੇ ਨਿੱਕੇ ਨਿਆਣੇ, ਝਾੜਾਂ ਤੋਂ ਪੱਟ ਲਈ ਚੰਗਾ।
ਹੈਂ, ਚੱਲ ਫਿਰ ਆ ਜਾ।
ਵੀ ਆਹ ਕੌਣ ਲਾਉਂਦਾ ਤੁਹਾਡੇ?
ਹੈਂ,
ਆਹ
ਇਹ ਤਾਂ ਊਂ ਆ ਤਾਂ ਮੇਰੇ ਵਾਲੀ ਲਾਭੋ ਦੀ ਕਿਵੇਂ ਆ ਗਈ ਸੁਰਖੀ ਓਏ।
ਮੈਨੂੰ ਐਂ ਲੱਗਦਾ ਵੀ ਕਿਤੇ ਪਹਿਲਾਂ ਤੂੰ ਵਿਆਹਿਆ ਬੁਹਿਆ ਤਾਂ ਨਹੀਂ ਹੈਗਾ।
ਨਹੀਂ ਵਿਆਹਿਆ ਦੀ ਅੰਦਰ ਉਹਦਾ ਐਂ ਕਰ, ਚਾਬੀ ਤਾਂ ਹੁਣ ਖੋ ਗਈ।
ਬੈੱਡ ਬੁੱਡ ਜੇ ਪਏ ਨੇ, ਜਿੰਦਾ ਤੋੜ ਲੈਣੇ। ਆਇਆ ਤੋੜੀ ਜਿੰਦਾ।
ਕਾਹਨੂੰ ਹੋਰ ਹੀ ਨਾ ਨਿਕਲਿਆ ਵੀ ਕੁਛ।
ਹਾਂ
ਆਪਾਂ ਚੱਲਦੇ ਆਂ ਘਰੇ।
ਲੈ ਤੋ ਮੇਰੀ ਗੱਲ ਸੁਣ, ਹੁਣ ਜਦੋਂ ਆਏਗੀ ਫੇਰ ਹੀ ਸਮਾਰ ਕੇ ਪਾ ਜਾਨੀ ਆ।
ਅੱਛੀ ਰੁਪਈਆਂ ਦਾ ਜਿੰਦਾ ਇੱਥੇ ਤੋੜ ਕੇ ਪਰਾਂ ਜਾਏਗੀ, ਚਾਬੀ ਝੋਲੇ 'ਚ ਰਹੇਗੀ, ਝੋਲਾ ਘਰੇ ਪਿਆ। ਆ ਜਾ ਚੱਲੀਏ, ਮੁੜ ਕੇ ਕਦੇ ਫੇਰ ਆ ਜਾਂਗੇ। ਨਾਲੇ ਕਰਨਾ ਉਹ ਸੱਚ ਕਰਨੈਲ ਕੇ ਜਾ ਕੇ ਆਵਾਂਗੇ। ਆ ਜਾ ਆ ਜਾ ਭੱਜਾ,
ਮੈਂ ਨਹੀਂ ਜਾਂਦੀ ਕਰਨੈਲ ਕਰਨੂਲ ਕੇ।
ਡੱਬਾ ਦੇ ਕੇ ਆਵਾਂਗੇ, ਆਪਾਂ ਲੈ ਜਾਂਗੇ ਇੱਥੋਂ। ਨਹੀਂ ਲਾਭੋ ਕੇ ਜਾਇਆ,
ਵੇ ਤੇਰੇ ਦਿਮਾਗ ਨੂੰ ਕੀ ਹੋ ਗਿਆ?
ਉਹ ਜਾਣਾ ਨਹੀਂ ਹੈਗਾ। ਉਹਨਾਂ ਨੇ ਤਾਂ ਮੈਨੂੰ ਲਾਂਭਾ ਦਿੱਤਾ, ਕਹਿੰਦੇ ਹਾਂ ਤੁਸੀਂ ਨਵਾਂ ਵਿਆਹ ਕਰਾ ਲਿਆ, ਇੱਥੇ ਆਏ ਨਹੀਂ ਹੈਗੇ।
ਤੂੰ ਵਗ ਜੀ, ਮੈਂ ਨਹੀਂ ਜਾਂਦੀ ਕਿ ਮੇਰੇ ਤਾਂ ਇੱਜ਼ਤ ਬਣੀ ਹੋਈ ਆ ਉਹਨਾਂ ਦੇ ਘਰੇ। ਦੇਖ ਲੈ ਕਿਵੇਂ ਡਿੱਗਦਾ ਫਿਰਦਾ, ਦੇਖ ਲੈ ਕਿਵੇਂ ਡਿੱਗਦਾ ਫਿਰਦਾ ਹੈ।
ਆ ਜਾ ਫਿਰ, ਚੰਗਾ ਨਹੀਂ ਜਾਂਦੇ, ਆ ਜਾ।
ਬੇੜਾ ਵੀ ਬਿੰਗ ਤੜਿੰਗਾ, ਆਈ ਨਹੀਂ ਹੈਗਾ ਲੌਕਟ ਲਵਾ ਲਾ ਉਰੇ।
ਇਹਦਾ ਵੱਡੀ ਲੱਗੂ, ਕਿਹੜਾ ਲੋਕ ਲੂਕ ਲੋਕ ਤਾਂ ਸਾਰੇ ਪੱਟੇ ਗਏ। ਆ ਜਾ।
ਮੇਰਾ ਸਾਲਕੜਾ ਗੱਗਾ ਜਿਹਾ ਸਿਆਪਾ ਮੈਨੂੰ ਕਰ ਗਿਆ, ਹੁਣ ਮੈਂ ਬੈਟਰੀਆਂ ਚੱਕਦਾ ਫਿਰਦਾ।
ਆਹ ਸੰਦੀਪ।
ਆਪ ਤਾਂ ਸਿਮਲੇ ਵੱਜਿਆ। ਹਾਂ।
ਅੰਬੋ ਕਿਵੇਂ ਆ, ਕੀ ਹੋ ਗਿਆ?
ਮਰ ਗਈ ਅੰਬੋ।
ਆ ਜਾ, ਦਾਹ ਕਰਾਇਆ, ਦਾਹ ਕਰਦੇ ਆ ਹੁਣ।
ਬੇ ਐ ਕਿਉਂ ਬੋਲਦਾ? ਐ ਤਾਂ ਮੈਂ ਘਰੋਂ ਹੀ ਆਈ ਆ, ਪਤਾ ਲੈ ਕੇ ਆਈ ਆ ਤਾਂ।
ਫਿਰ ਪੁੱਛਦੀ ਫੇਰਿਆਂ ਨੂੰ ਐ ਜਦੋਂ ਘਰੋਂ ਆਈ ਐ।
ਬੇ ਉਹ ਪੁੱਛ ਲਿਆ ਵੀ ਹੋ ਕੀ ਗਿਆ, ਸਵਾਲ ਨੂੰ ਪੈਂਦਾ ਤੂੰ ਵੀ।
ਸਵਾਲ ਲੈਣ ਤੇ ਹੋ ਗਿਆ ਜਿਹੜਾ ਜੀ ਆ, ਸਵਾਦ ਤੇ ਹੋ ਗਿਆ ਮੇਰੇ ਸਾਲ ਦਾ, ਦੂਜਾ ਤਾਂ ਕੰਮ ਹੀ ਨਹੀਂ ਹੈਗਾ।
ਲੈ ਸਵਾਦ ਲੈਣ ਨੂੰ ਮੈਂ ਕੀ ਕਹਤਾ ਤੈਨੂੰ? ਮੈਂ ਤਾਂ ਊਂ ਪੁੱਛ ਲਿਆ, ਮਗਰ ਹੀ ਪੈ ਗਿਆ ਤੂੰ ਤਾਂ।
ਉਹ ਕੀ ਪੁੱਛ ਲਿਆ ਜਦੋਂ ਸਾਰਾ ਕੁਝ ਪਤਾ ਹੈ ਤੈਨੂੰ, ਤੂੰ ਘਰੇ ਜਾ ਕੇ ਆਈ ਐ, ਫਿਰ ਮੈਨੂੰ ਪੁੱਛਣ ਦਾ ਮਤਲਬ ਕੀ ਹੈ ਤੇਰਾ? ਤੇਰੇ ਖਸਮ ਦੇ ਸਿਆਪੇ ਪਾਏ ਹੋਏ ਨੇ ਜਿਹੜੇ ਪਾਏ ਹੋਏ ਨੇ, ਮੈਨੂੰ ਮਿਲ ਜਾਣ ਦੇ।
ਹੋ ਹੋ ਲੈ
ਮੇਰਾ ਸਾਲਾ ਚੰਗਾ ਭਲਾ ਹਟ ਗਿਆ ਤੀ ਉਹ ਦਾਰੂ ਪੀਣੋਂ, ਫਿਰ ਪਤਾ ਨਹੀਂ ਕਿਹਨੇ ਲਾਤੀ ਮੂੰਹ ਨੂੰ।
ਤੁਸੀਂ ਹੀ ਲਾਉਂਦੇ ਹੋ, ਹੋਰ ਕੌਣ ਲਾਉਂਦਾਗਾ?
ਅਸੀਂ ਲਾਉਣੇ ਹੋਰ, ਅਸੀਂ ਤਾਂ ਢਾਹ ਕੇ ਪਾਉਣੇ ਉਹਦੇ ਮੂੰਹ 'ਚ ਗਾਹਾਂ ਅਸੀਂ ਪਾਤੀ।
ਬੇ ਮੁਰਦਾ ਬੋਲੂ ਖੱਫਣ ਪਾੜੂ, ਉਹਦੇ ਮਗਰ ਪੈ ਜਾਂਦਾ ਜਿਹੜਾ ਕਿਹੜਾ ਆਉਂਦਾ। ਉਹਨੇ ਕੀ ਕਹਤਾ ਇਹ ਜਿਹਾ?
ਹੋਰ ਉਹਨੇ ਤਾਂ ਕੁਝ ਵੀ ਨਹੀਂ ਕਿਹਾ, ਉਹ ਤਾਂ ਦਰਵੇਸ਼ ਬੰਦਾ ਹੈ, ਸ਼ਰਮ ਮੰਨ ਗਿਆ ਮੜੀ ਮੋਟੀ।
ਚੱਲ ਕੋਈ ਨਹੀਂ ਚੰਗਾ, ਆ ਕੀ ਚੱਕੀ ਜਾਨਾਗਾ?
ਹਾਂ, ਬੈਟਰੀ ਆ ਇਹ ਗੱਡੀ 'ਚ ਧਰਨੀ ਆ, ਬਿਪਤਾ ਮੇਰੇ ਸਾਲ ਦੀ ਮੈਨੂੰ ਛਿੜੀ ਹੋਈ ਆ। ਹਾਂ,
ਅੱਛਾ, ਉਹ ਤਾਂ ਆਪਣੀ ਮੈਨੂੰ ਥਿਆ ਪਤਾ ਨਹੀਂ ਕਿੱਧਰ ਲੰਘ ਗਿਆ।
ਉਹਨੇ ਕਿੱਧਰ ਲੰਘਣਾ, ਠੇਕੇ ਤੇ ਹੋਊਗਾ, ਹੋਰ ਕਿੱਧਰ ਜਾਣਾ ਉਹਨੇ, ਉਹੀ ਆ ਉਹਦਾ ਘਰ।
ਅੱਛਾ ਚੱਲ ਕੋਈ ਨਹੀਂ, ਮੈਂ ਤਾਂ ਊਂ ਪੁੱਛ ਲਿਆ ਤੈਨੂੰ ਵੀ ਪਤਾ ਹੋਊ।
ਮੇਰੀ ਗੱਲ ਸੁਣ ਲੈ, ਮੇਰੀ ਮਾਂ ਨੂੰ ਦਾਖਲ ਕਰਦਾ ਮੈਂ, 5 ਦਿਨ ਲੱਗਣ 7 ਦਿਨ ਲੱਗਣ, ਸਾਡੇ ਕੱਖ ਪਾ ਜਾ ਕਰੀ ਆ ਕੇ, ਠੀਕ ਹੈ?
ਹਾਂ ਲੈ ਸੰਦੀਪ, ਮੈਂ ਕੱਖ ਕਿੱਥੋਂ ਪਾਇਆਉਂਗੀ?
ਕੱਖ ਕਿਉਂ ਨਹੀਂ ਪਾਉਂਦੀ? ਪੈਸੇ ਦਿੱਤੇ ਨੇ ਤੁਹਾਨੂੰ 2 ਲੱਖ ਰੁਪਇਆ।
ਮੈਂ ਤਾਂ ਦੇਖੀ ਆਪ ਬਿਮਾਰ ਹੋ ਰਹੀ ਆ, ਪਾ ਦੂਗਾ ਕੱਖ ਤਾਂ ਉਹ।
ਹੋਰ ਐ ਨਹੀਂ, ਤੂੰ ਆਹ 20 ਚ ਫਿਰਨ ਵਾਰੀ ਨਹੀਂ ਬਿਮਾਰ ਹੁੰਦੀ, ਊਂ ਤੂੰ ਬਿਮਾਰ ਹੋਈ ਪਈ ਐ।
ਮੈਂ ਤਾਂ ਨਾ ਰੁੜਨੇ ਦਾ ਪਤਾ ਲੈਣ ਹੀ ਗਈ ਸੀ, ਐਂ ਕਹਿੰਦੀ ਸੀ ਵੀ ਸੈਂਟਰ ਚੁਕਾ ਦਿਓ ਦੁਬਾਰੇ ਉਹਨੂੰ।
ਸਾਡੇ ਕੋਲੇ ਪੈਸੇ ਨਹੀਂ ਹੈਗੇ ਕਿਸੇ ਨੂੰ ਸੈਂਟਰਾਂ 'ਚ ਚੁਕਾਉਣ ਨੂੰ, ਸਾਡੀ ਤਾਂ ਆਪਦੀ ਕਬੀਲਦਾਰੀ ਰੁਲੀ ਪਈ ਆ ਮੇਰੇ ਸਾਲੇ ਦੀ, ਕਿਹਨੋਂ ਕਿਹਨੋਂ ਸੈਂਟਰਾਂ 'ਚ ਚੁਕਾ ਦਾਂਗੇ ਅਸੀਂ।
ਬੇ ਪੈਸੇ ਗੱਲ ਤਾਂ ਸੁਣ ਲੈ ਚੰਗਾ, ਮੈਂ ਤਾਂ ਇਹ ਕਹਿੰਦੀ ਆ ਵੀ ਪੈਸੇ ਚੱਲ ਮੈਂ ਮੇਰੇ ਭਾਈ ਤੋਂ ਮੰਗਾ ਲੂੰ 10,000 ਰੁਪਇਆ, ਹਾੜੇ ਉਹਨੂੰ ਸੈਂਟਰ ਚੁਕਾ ਦੇ।
ਸਾਥੋਂ ਕਿਸੇ ਨੂੰ ਸੈਂਟਰਾਂ ਸੂਟਰਾਂ 'ਚ ਨਹੀਂ ਚੁਕਾਇਆ ਜਾਂਦਾ ਬਈ, ਨਾ ਉਹ ਸੁਧਰੇ ਨਾ ਬੰਦਾ ਬਣੇ, ਉਹਦਾ ਜੁੱਤੀਆਂ ਦੀ ਘਾਟ ਆ ਉਹਨੂੰ ਮੇਰੇ ਸਾਲ ਕੜੇ ਨੂੰ।
ਮੇਰੇ ਹਾਂ ਤਾਂ ਤੇਰੀ ਗੱਲ ਸਹੀ ਆ, ਹੈ ਤਾਂ ਜੁੱਤੀਆਂ ਦੀ ਘਾਟ ਆ ਉਹਨੂੰ। ਹੁਣ ਮੈਂ ਵੀ ਕੀ ਕਰ ਸਕਦੀ ਆ, ਮੇਰੇ ਤਾਂ ਆਪਦੇ ਗਿੱਟੇ ਸੇਕ ਤੇ ਉਹਨੇ। ਚੱਲ ਦਫਾ ਹੋ, ਜਿਹੜਾ ਕਿਹੜਾ ਆਉਂਦਾ ਮੈਨੂੰ ਲੱਗ ਜੂ।